ਤੇ ਬਾਈ ਜੀ, ਤੁਸੀਂ ਦੱਸਿਆ ਕਿ ਇਹ ਗਰਾਊਂਡ ਦੀ ਜਗ੍ਹਾ ਏ।
ਹਾਂਜੀ।
ਇੱਥੇ ਪਾਣੀ ਫਿਰ ਰਿਹਾ ਬਾਈ, ਕੋਈ ਪਾਣੀ ਵਾਲੀਆਂ ਖੇਡਾਂ ਕਰਾਉਣੀਆਂ ਨੇ?
ਬਸ ਹੁਣ ਇਹ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਵੀ ਪਾਣੀ ਵਾਲੀਆਂ ਕਰਾਉਣਾ ਕਿ ਬੱਚਿਆਂ ਦੀਆਂ ਖੇਡਾਂ ਕਰਾਉਣੀਆਂ ਹੈ ਜੀ। ਪਿਛਲੇ 10-12 ਸਾਲਾਂ ਤੋਂ ਸਾਡੀ ਪੰਚਾਇਤ ਨੇ ਮਤਾ ਪਾ ਕੇ ਸਾਰਾ ਕੁਝ ਕਰਕੇ ਗਰਾਊਂਡ ਸਕੂਲ ਦੇ ਨਾਮ ਕਰਵਾਤਾ, ਪਰ ਅੱਜ ਤੱਕ ਨਾ ਸਾਡਾ ਪਾਣੀ ਦਾ ਮਸਲਾ ਹੱਲ ਹੋ ਰਿਹਾ, ਨਾ ਸਾਡੇ ਗਰਾਊਂਡ ਦਾ ਮਸਲਾ ਹੱਲ ਹੋ ਰਿਹਾ।
ਇੱਥੇ ਵੀ ਛੱਪੜ ਪੱਟਿਆ ਵਾ, ਜਿੱਦਾਂ ਪਾਣੀ ਕੱਢਣ ਦੇ ਲਈ ਟੋਬਾ ਬਣਾਇਆ ਜਾਂਦਾ, ਉਹ ਟੋਬਾ ਹੈ ਜਾਂ ਇਹ ਪਲੇਨ ਜਗ੍ਹਾ ਹੈ? ਪਾਣੀ 'ਚ ਤਾਂ ਕੋਈ
ਪਲੇਨ ਜਗ੍ਹਾ ਹੈ ਜੀ ਬਿਲਕੁਲ। ਇਹ ਤਾਂ
ਇਹ ਸਾਨੂੰ ਤਾਂ ਲੱਗ ਰਿਹਾ ਟੋਬਾ ਇਹ।
ਨਹੀਂ, ਬਿਲਕੁਲ ਨਹੀਂ ਜੀ, ਇਹ ਟੋਬਾ ਪਲੇਨ ਜਗ੍ਹਾ ਹੈ ਜੀ ਬਸ ਇਹ।
ਅਸੀਂ ਤਾਂ ਸੋਚਿਆ ਕਿ ਟੋਬਾ ਹੀ ਇਹ ਹੈ।
ਨਹੀਂ ਨਹੀਂ, ਟੋਬਾ ਨਹੀਂ ਜੀ, ਛੱਪੜ ਉਹ ਸਾਹਮਣੇ ਤੁਹਾਨੂੰ ਡੋਲ ਦਿਖ ਰਹੀ ਹੈ ਜੀ। ਉਹ ਤੋਂ ਪਰਾਂ ਪਰਾਂ ਛੱਪੜ ਆ ਜੀ।
ਹਾਂਜੀ ਹਾਂਜੀ, ਠੀਕ ਹੈ।
ਉਹ ਤੋਂ ਉਰਾਂ ਨਾਲੀ ਟੁੱਟੀ ਵੀ ਹੈ ਜੀ, ਉਹਦਾ ਪਾਣੀ ਇਹਦੇ 'ਚ ਗਿਰ ਰਿਹਾ ਜੀ। ਵੀਡੀਓ ਸਾਹਿਬ ਆਏ, ਨੱਕਾ ਬੰਦ ਕਰਾ ਕੇ ਬਸ ਜਾਬਤਾ ਜਾਂ ਪੂਰਾ ਕਰਾ ਕੇ ਨਿਕਲ ਗਏ ਜੀ। ਬਸ ਉਸ ਤੋਂ ਬਾਅਦ ਫੇਰ ਉਹੀ ਹਾਲ ਆ ਜੀ। ਪੰਚਾਇਤ ਕਹਿ ਰਹੀ ਹੈ ਜੀ ਅਸੀਂ ਮਤਾ ਪਾਤਾ ਜੀ, ਬਸ ਸਾਡੇ ਵੱਲੋਂ ਓਕੇ ਆ ਜੀ, ਬਸ ਅੱਗੇ ਕੋਈ ਸੁਣਵਾਈ ਓ ਨਹੀਂ ਹੋ ਰਹੀ ਜੀ। ਪਾਣੀ ਦਾ ਹੀ ਕਾਰਨ ਆ ਜੀ ਇਹ। ਤੁਸੀਂ ਆ ਕੇ ਵੇਖਿਓ ਜੀ, ਜਦੋਂ ਮੀਂਹ ਪੈਂਦਾ ਹੈ ਜੀ, ਉਰੇ ਨੂੰ ਲੋਕ ਗਾਲਾਂ ਕੱਢ ਕੱਢ ਲੰਘਦੇ ਆ ਜੀ ਵੀ ਇਹ ਬਣੂਗਾ ਕੀ ਜੀ। ਕੁਝ ਨਹੀਂ ਬਣਿਆ ਹੈਗਾ ਜੀ, ਬਸ ਗਲੀਆਂ ਨਾਲੀਆਂ ਹੀ ਬਣ ਰਹੀਆਂ ਹੈ ਜੀ। ਹੁਣ ਤੁਸੀਂ ਆਪੇ ਦੇਖ ਲਓ ਵੀ ਕਿਹੜੀਆਂ ਗਲੀਆਂ ਨਾਲੀਆਂ, ਕਿਹੜਾ ਵਿਕਾਸ ਹੋ ਰਿਹਾ ਜੀ।
ਗਲੀਆਂ ਨਾਲੀਆਂ ਵੀ ਬਾਈ ਜੀ, ਜੇ ਆਪਾਂ ਨਾ ਦਹੀਂ ਰੱਖ ਕੇ ਗੱਡੀ 'ਚ ਤੁਰ ਪਈਏ, ਇੱਥੇ ਤੱਕ ਆਉਂਦੇ ਆਉਂਦੇ ਤਾਂ ਲੱਸੀ ਬਣ ਜੂਗੀ, ਮੱਖਣੀ ਆ ਜੂ।
ਬਣ ਜੂਗੀ ਜੀ, 100% ਬਣੂਗਾ ਜੀ।
ਗੇਮਾਂ ਕਿੱਥੇ ਖੇਲ ਹੁੰਦੀ ਹੈ ਜੀ, ਗਰਾਊਂਡ ਤਾਂ ਹੈ ਨਹੀਂ ਕੋਈ ਪਿੰਡ ਦਾ। ਉਰੇ ਖੇਲਦੇ ਹੁੰਦੇ ਸੀਗੇ, ਉਰੇ ਪਾਣੀ ਛੱਡਤਾ ਜੀ।
ਅੱਛਾ। ਹੂੰ
ਮੰਗ ਬਥੇਰੀ ਵਾਰ ਕੀਤੀ ਹੈ ਜੀ, ਹੁਣ ਪਤਾ ਨਹੀਂ ਪੰਚਾਇਤ ਦਾ ਕਸੂਰ ਹੈ, ਪਤਾ ਨਹੀਂ ਸਾਡੇ MLA ਦਾ ਕਸੂਰ ਹੈ।
ਹੂੰ।
ਹੈਲੋ।
ਹੈਲੋ, ਹਾਂਜੀ ਸੋਹੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ ਹਾਂਜੀ, ਕੌਣ ਹੈ ਜੀ?
ਸੋਹੀ ਸਾਹਿਬ, ਇੱਕ ਨਾ ਮੈਂ ਕਸੁੰਬੜੀ ਪਿੰਡ ਦੇ ਵਿੱਚ ਪਹੁੰਚਿਆ ਸੀਗਾ ਜੀ। ਕਸੁੰਬੜੀ ਪਿੰਡ ਹੈ ਜੀ, ਇੱਥੇ ਖੇੜੇ ਬਲਾਕ 'ਚ ਪੈਂਦਾ ਜੀ। ਫਿਲਹਾਲ ਉਹਨਾਂ ਨੇ ਫੋਨ ਕੱਟਤਾ ਏ।
ਅਸੀਂ ਖੇਤ 'ਚ ਵੜ ਕੇ ਆਪ ਠੰਡ ਦੇ ਵਿੱਚ ਅਸੀਂ ਨੱਕੇ ਆਪ ਲਾਏ ਆ ਸਾਰੇ ਖੇਤ ਨੂੰ, ਠੀਕ ਹੈ।
ਹੂੰ ਹੂੰ।
ਜਦ ਮੀਂਹ ਆਇਆ ਇੱਕ ਵਾਰੀ, ਫੇਰ ਸਾਰੇ ਵਿੱਚੇ ਨੱਕੇ ਬਹਿ ਜਾਂਦੇ ਆ, ਸਭ ਕੁਝ ਹੋ ਜਾਂਦਾ, ਨਿਕਾਸ ਪ੍ਰੋਪਰ ਨਹੀਂ ਨਾ ਹੈ ਕਿਤੇ ਵੀ ਪਾਣੀ ਦਾ।
ਉਹ ਸਾਰੇ ਲੋਕ ਜਦੋਂ bhagwant mann ਸਾਹਿਬ ਕਿਤੇ ਜਾਂਦੇ ਨੇ ਨਾ, ਰੋਕ ਕੇ ਕਹਿੰਦੇ ਨੇ ਕਿ ਹੁਣ ਤਾਂ ਜਿਹੜਾ ਰਾਜ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਆ ਗਿਆ।
ਸਾਡੇ ਪਿੰਡ ਦੇ ਨਹੀਂ ਜੀ, ਨਹੀਂ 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 ਜੀ, ਨਹੀਂ ਜੀ, ਉਹਦੇ ਨਾਲੋਂ ਵੀ ਭੈੜਾ ਹੋ ਗਿਆ ਤਾਂ।
ਤੁਸੀਂ ਕਹਿੰਦੇ ਹੋ ਸਿਸਟਮ ਹੀ ਨਹੀਂ ਕੋਈ। ਇੱਥੇ ਗਰਾਊਂਡ ਨਹੀਂ ਹੈਗਾ, ਜਿਹੜਾ ਕਹਿੰਦੇ ਗਰਾਊਂਡ ਆ ਉਹਦੇ ਵਿੱਚ ਪਾਣੀ ਭਰਿਆ ਵਾ ਜੀ, ਪਾਣੀ ਦੀ ਨਿਕਾਸੀ ਨਹੀਂ ਕੋਈ। ਪੰਚਾਇਤ ਨੂੰ ਵੀ ਕਈ ਵਾਰ ਕਹਿ ਤਾ, ਕੋਈ ਮਸਲੇ ਦਾ ਹੱਲ ਨਹੀਂ ਹੋ ਰਿਹਾ।
ਕੋਈ ਗੱਲ ਨੀ। ਹਾਂ, ਠੀਕ ਹੈ ਜੀ, ਕਰਵਾ ਦਿੰਦੇ ਹਾਂ।
ਹਾਂਜੀ, ਕਦੋਂ ਤੱਕ ਹੋ ਜੂਗਾ ਜੀ?
ਫਿਲਹਾਲ ਉਹਨਾਂ ਨੇ ਫੋਨ ਕੱਟਤਾ ਜੀ, ਇਹੀ ਕਹਿ ਕੇ ਕਰਵਾ ਦਿੰਦੇ ਆ। ਬਾਈ ਜੀ, ਹਰ ਕੋਈ ਕਤਰਾ ਰਿਹਾ ਇਹ ਗੱਲ ਕਰਨ ਤੋਂ। ਗੱਲ ਕੀ ਹੈ, ਕੀ ਹੈ ਵਿੱਚੋਂ ਕਾਰਨ, ਕਿਉਂ ਕਤਰਾ ਰਹੇ ਨੇ? ਕਿਉਂਕਿ ਅਧਿਕਾਰੀ ਹੁੰਦੇ ਨੇ, ਜੇ ਕੋਈ ਮਸਲਾ ਦੱਸਾਂਗੇ ਤਾਂ ਹੀ ਹੱਲ ਹੋਊਗਾ, ਹੋ ਜਾਊਗਾ ਜੀ ਕਹਿ ਕੇ ਫੋਨ ਕੱਟਤਾ। ਪਹਿਲਾਂ ਵੀ ਦੋ ਵਾਰ ਕਸੁੰਬੜੀ ਦਾ ਨਾਂ ਸੁਣ ਕੇ ਫੋਨ ਕੱਟਤਾ ਪਹਿਲਾਂ।
ਸੁਣਵਾਈ ਨਹੀਂ ਜੀ, ਆਹੀ ਕੁਛ ਸਾਡੇ ਨਾਲ ਹੋ ਰਿਹਾ ਜੀ। ਅਰਜ਼ੀਆਂ ਦੇ ਦੇ ਕੇ ਥੱਕ ਚੁੱਕੇ ਆ ਜੀ। ਡੀਸੀ ਸਾਹਿਬ ਕਿਹਾ, ਵੀਡੀਓ, ਕਿੰਨੇ ਕੁ ਦਫ਼ਤਰਾਂ ਜੀ ਜਿਨ੍ਹਾਂ ਦੇ ਮੈਂ 12-13 ਸਾਲ ਤੋਂ ਚੱਕਰ ਕੱਟ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਵਿਧਾਨ ਸਭਾ ਹਲਕਾ ਬਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕਸੁੰਬੜੀ ਵਿਖੇ ਪਹੁੰਚੇ ਹਾਂ। ਕਸੁੰਬੜੀ ਦਾ ਤੁਹਾਨੂੰ ਸਕੂਲ ਦਿਖਾ ਰਹੇ ਹਾਂ, ਛੋਟਾ ਜਿਹਾ ਸਕੂਲ ਹੈ ਇੱਥੇ, ਤੇ ਸਕੂਲ ਦੇ ਵਿੱਚ ਵਾਲੀਬਾਲ ਦਾ ਨੈੱਟ ਹੈ ਜਿਹੜਾ ਲੱਗਿਆ, ਬੱਚੇ ਇੱਥੇ ਖੇਡ ਰਹੇ ਨੇ। ਇੱਥੇ ਪਹੁੰਚਣ ਦਾ ਮੁੱਖ ਕਾਰਨ ਤੁਹਾਨੂੰ ਦੱਸ ਰਹੇ ਹਾਂ। ਕਹਿੰਦੇ ਜੀ ਸਾਡੇ ਪਿੰਡ ਦੇ ਜਿਹੜੇ ਬੱਚੇ ਨੇ ਗੇਮ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੇ ਬੁਲਾਇਆ ਉਹ ਦੱਸ ਰਹੇ ਨੇ ਕਿ ਗੇਮ ਪ੍ਰਤੀ ਬਹੁਤ ਜ਼ਿਆਦਾ ਪਿਆਰ ਆ, ਖੇਡਾਂ ਦੇ ਸ਼ੌਕੀਨ ਨੇ ਬੱਚੇ, ਪਰ ਸਕੂਲ ਦੇ ਵਿੱਚ ਜਾਂ ਪਿੰਡ ਦੇ ਵਿੱਚ ਕੋਈ ਗਰਾਊਂਡ ਨਹੀਂ ਹੈਗਾ। ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਆ ਖੇਡਾਂ ਵਤਨ ਪੰਜਾਬ ਦੀਆਂ ਜਾਂ ਹੋਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਜਦੋਂ ਕਿਤੇ ਟੂਰਨਾਮੈਂਟ ਹੁੰਦਾ ਕਿ ਸਾਡੇ ਜੀਵਨ ਦਾ ਮੇਨ ਅੰਗ ਨੇ ਜਿਹੜੀਆਂ ਖੇਡਾਂ ਨੇ, ਪਰ ਖੇਡਾਂ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਜਿਹੜਾ ਨਸ਼ਿਆਂ ਦਾ ਕਲੰਕ ਸਾਡੇ ਸਮਾਜ ਦੇ ਧੱਬੇ 'ਤੇ ਲੱਗਿਆ ਵਾ, ਸਾਡੇ ਨੌਜਵਾਨਾਂ 'ਤੇ ਲੱਗਿਆ ਵਾ, ਉਹ ਤੋਂ ਵੀ ਨੌਜਵਾਨ ਨੇ ਜਿਹੜੇ ਦੂਰ ਰਹਿੰਦੇ ਨੇ। ਪਰ ਇਹ ਗੱਲਾਂ ਨੇ ਕਿਤੇ ਨਾ ਕਿਤੇ ਚੈਨਲਾਂ 'ਤੇ ਜਾਂ ਸੋਸ਼ਲ ਮੀਡੀਆ 'ਤੇ ਹੀ ਕਰਦੇ ਚੰਗੇ ਲੱਗਦੇ ਨੇ, ਜ਼ਮੀਨੀ ਪੱਧਰ 'ਤੇ ਕੀ ਹਾਲਾਤ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਹਿੰਦੇ ਜੀ ਅਲਾਟ ਹੋਈ ਵੀ ਆ ਗਰਾਊਂਡ ਨੂੰ ਇਹ ਜਗ੍ਹਾ, ਜਿਹਦੇ ਵਿੱਚ ਤੁਹਾਨੂੰ ਆਪਣੀਆਂ ਗੇਮਾਂ ਖੇਡਦੀਆਂ ਇਹ ਪੰਛੀ ਨੇ, ਇਹ ਜਿਹੜੇ ਬੱਤਕਾਂ ਨੇ ਇਹ ਦਿਖਾਈ ਦੇਣਗੀਆਂ, ਪਾਣੀ ਦੇ ਜਿਹੜੇ ਜੀਵ ਨੇ ਉਹ ਦਿਖਾਈ ਦੇਣਗੇ, ਜਾਂ ਫਿਰ ਗੇਮਾਂ ਖੇਡ ਰਹੀ ਹੈ ਇੱਥੇ। ਹਰੀ ਬੂਟੀ ਹੈ ਜਿਹੜੀ ਉੱਤੇ ਖੜੀ ਆ, ਕਹਿੰਦੇ ਗਰਾਊਂਡ ਦੀ ਜਗ੍ਹਾ ਜੀ ਇਹ। ਸੋ ਪਿੰਡ ਵਾਸੀ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਆ ਸਾਰਾ ਕਾਰਨ, ਕਿਉਂ ਨਹੀਂ ਪਿੰਡ ਦੇ ਵਿੱਚ ਗਰਾਊਂਡ ਹੈਗਾ। ਕਿਹਾ ਜਾ ਰਿਹਾ ਕਿ ਪਿੰਡ ਦੀ ਕਿਸੇ ਟਾਈਮ ਤੇ ਕਬੱਡੀ ਦੀ ਟੀਮ ਹੈ ਜਿਹੜੀ ਨਾਮੀ ਟੀਮ ਹੁੰਦੀ ਸੀ, ਪਰ ਅੱਜ ਕੋਈ ਜਾਣਦਾ ਨਹੀਂ ਉਹਨਾਂ ਨੂੰ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਾਈ ਜੀ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਾਈ ਜੀ ਤੁਸੀਂ ਦੱਸਿਆ ਕਿ ਇਹ ਗਰਾਊਂਡ ਦੀ ਜਗ੍ਹਾ ਏ, ਇੱਥੇ ਪਾਣੀ ਫਿਰ ਰਿਹਾ ਬਾਈ, ਕੋਈ ਪਾਣੀ ਵਾਲੀਆਂ ਖੇਡਾਂ ਕਰਾਉਣੀਆਂ ਨੇ?
ਹਾਂਜੀ, ਬਸ ਹੁਣ ਇਹ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਵੀ ਪਾਣੀ ਵਾਲੀਆਂ ਕਰਾਉਣਾ ਕਿ ਬੱਚਿਆਂ ਦੀਆਂ ਖੇਡਾਂ ਕਰਾਉਣੀਆਂ ਹੈ ਜੀ। ਪਿਛਲੇ 10-12 ਸਾਲਾਂ ਤੋਂ ਸਾਡੀ ਪੰਚਾਇਤ ਨੇ ਮਤਾ ਪਾ ਕੇ ਸਾਰਾ ਕੁਝ ਕਰਕੇ ਗਰਾਊਂਡ ਸਕੂਲ ਦੇ ਨਾਮ ਕਰਵਾਤਾ, ਪਰ ਅੱਜ ਤੱਕ ਨਾ ਸਾਡਾ ਪਾਣੀ ਦਾ ਮਸਲਾ ਹੱਲ ਹੋ ਰਿਹਾ, ਨਾ ਸਾਡੇ ਗਰਾਊਂਡ ਦਾ ਮਸਲਾ ਹੱਲ ਹੋ ਰਿਹਾ। ਆ ਸਾਡੀ ਨੌਜਵਾਨ ਪੀੜ੍ਹੀ ਖੜੀ ਆ, ਜਿਹੜੇ 5-5, 7-7, 10-10, 20-20 ਸਾਲ ਦੇ ਬੱਚੇ ਸਾਰੇ ਇੱਥੇ ਛੋਟੇ ਜਿਹੇ ਗਰਾਊਂਡ ਸਕੂਲ ਦੇ ਵਿੱਚ ਹੀ ਨੈੱਟ ਲਾ ਕੇ ਖੇਡ ਰਹੇ ਨੇ, ਪਰ ਕੀ ਕਰਨ, ਕੋਈ ਗਰਾਊਂਡ ਹੀ ਨਹੀਂ ਹੈਗਾ।
ਹੂੰ ਹੂੰ
ਅੱਜ ਮਜਬੂਰਨ ਤੁਹਾਨੂੰ ਬੁਲਾਉਣਾ ਪਿਆ। MLA ਸਾਹਿਬ ਕੋਲ ਹੀ ਪਹੁੰਚ ਕਰੀ, ਵੀਡੀਓ ਸਾਹਿਬ ਕੋਲ ਵੀ, DC ਸਾਹਿਬ ਕੋਲ, ਕਿਹੜਾ ਐਸਾ ਅਫਸਰ ਆ ਜਿਨ੍ਹਾਂ ਕੋਲ ਮੈਂ ਨਹੀਂ ਅਰਜ਼ੀ ਲੈ ਕੇ ਗਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਇਹ ਪਾਣੀ ਇੱਥੇ ਕਿੱਦਾਂ ਆ ਰਿਹਾ ਬਾਈ ਜੀ? ਕੀ ਇਹ ਪਿੰਡ ਦਾ ਪਾਣੀ ਆ ਜਿਹੜਾ ਘਰਾਂ ਦਾ ਨਿਕਾਸੀ ਆ?
ਇਹ ਪਿੰਡ ਦਾ ਇਹ ਨਿਕਾਸੀ ਹੈ ਜੀ, ਉਹ ਨਾਲ ਛੱਪੜ ਲੱਗਦਾ ਹੈ ਜੀ।
ਅੱਛਾ।
ਉਹ ਛੱਪੜ ਦਾ ਪਾਣੀ ਇਸ ਗਰਾਊਂਡ 'ਚ ਪੈ ਰਿਹਾ ਹੈ ਜੀ।
ਹੂੰ
ਉਹ ਛੱਪੜ ਦਾ ਪਾਣੀ ਉਹ ਨਹੀਂ ਬੰਦ ਹੋ ਰਿਹਾ, ਉਹ ਛੱਪੜ ਦੀ ਸਫਾਈ ਨਹੀਂ ਹੋ ਰਹੀ ਜਾਂ ਪਾਣੀ ਓਵਰਫਲੋ ਹੋ ਗਿਆ। ਪਿੰਡ ਦੇ ਆਲੇ ਦਾਲੇ ਦੇਖ ਲਓ, ਸੜਕਾਂ ਤੇ ਵੀ ਪਾਣੀ।
ਇਹ ਇੱਥੇ ਵੀ ਛੱਪੜ ਪੱਟਿਆ ਵਾ, ਜਿੱਦਾਂ ਪਾਣੀ ਕੱਢਣ ਦੇ ਲਈ ਟੋਬਾ ਬਣਾਇਆ ਜਾਂਦਾ, ਉਹ ਟੋਬਾ ਹੈ ਜਾਂ ਇਹ ਪਲੇਨ ਜਗ੍ਹਾ ਹੈ? ਪਾਣੀ 'ਚ ਤਾਂ ਕੋਈ
ਇਹ ਪਲੇਨ ਪਲੇਨ ਜਗ੍ਹਾ ਹੈ ਜੀ ਬਿਲਕੁਲ। ਇਹ ਤਾਂ ਕੋਈ ਨਹੀਂ, ਬਿਲਕੁਲ ਨਹੀਂ ਜੀ, ਇਹ ਟੋਬਾ ਪਲੇਨ ਜਗ੍ਹਾ ਹੈ ਜੀ।
ਇਹ ਸਾਨੂੰ ਤਾਂ ਲੱਗ ਰਿਹਾ ਟੋਬਾ ਇਹ।
ਬਸ ਇਹ ਡੂੰਘਾ ਹੋਣ ਕਰਕੇ ਵੀ ਨੀਵਾਂ ਹੋਣ ਕਰਕੇ ਸੜਕ ਤੋਂ, ਉਸ ਕਰਕੇ ਉਹਦੇ ਵਿੱਚੋਂ ਪਾਣੀ ਆ ਰਿਹਾ ਜੀ।
ਆਲੇ ਦੁਆਲੇ ਖੇਤ ਉੱਚੇ ਨੇ ਇਹਦੇ ਨਾਲੋਂ।
ਖੇਤ ਉੱਚੇ ਆ ਜੀ।
ਅੱਛਾ, ਅਸੀਂ ਤਾਂ ਸੋਚਿਆ ਕਿ ਟੋਬਾ ਹੀ ਇਹ ਹੈ।
ਨਹੀਂ ਨਹੀਂ, ਟੋਬਾ ਨਹੀਂ ਜੀ, ਛੱਪੜ ਉਹ ਸਾਹਮਣੇ ਤੁਹਾਨੂੰ ਡੋਲ ਦਿਖ ਰਹੀ ਹੈ ਜੀ, ਉਹ ਤੋਂ ਪਰਾਂ ਪਰਾਂ ਛੱਪੜ ਆ ਜੀ।
ਹਾਂਜੀ ਹਾਂਜੀ, ਠੀਕ ਹੈ।
ਉਹ ਤੋਂ ਉਰਾਂ ਨਾਲੀ ਟੁੱਟੀ ਵੀ ਹੈ ਜੀ, ਉਹਦਾ ਪਾਣੀ ਇਹਦੇ 'ਚ ਗਿਰ ਰਿਹਾ ਜੀ। ਵੀਡੀਓ ਸਾਹਿਬ ਆਏ, ਨੱਕਾ ਬੰਦ ਕਰਾ ਕੇ ਬਸ ਜਾਬਤਾ ਜਾਂ ਪੂਰਾ ਕਰਾ ਕੇ ਨਿਕਲ ਗਏ ਜੀ। ਬਸ ਉਸ ਤੋਂ ਬਾਅਦ ਫੇਰ ਉਹੀ ਹਾਲ ਆ ਜੀ।
ਬਾਈ ਜੀ, ਜੇ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਛੱਪੜ ਬੰਦ ਕਰਕੇ ਪਾਰਕ ਬਣ ਰਹੇ ਨੇ।
ਹਾਂਜੀ,
ਬਹੁਤ ਜਿਹੜਾ ਕਿਹਾ ਜਾ ਰਿਹਾ ਹੈ ਕਿ ਪਿੰਡਾਂ ਨੂੰ ਡਿਵੈਲਪਮੈਂਟ ਕੀਤਾ ਜਾ ਰਿਹਾ, ਪਿੰਡਾਂ ਨੂੰ ਤਰੱਕੀ ਦੀ ਰਾਹ 'ਤੇ ਲੈ ਕੇ ਜਾਇਆ ਜਾ ਰਿਹਾ ਹੈ। ਤੁਸੀਂ ਕਹਿ ਰਹੇ ਹੋ ਕਿ ਇੱਥੇ ਛੱਪੜ ਵੀ ਨਹੀਂ ਹੈਗਾ, ਗਰਾਊਂਡ 'ਚ ਪਾਣੀ ਖੜਾ, ਕੋਈ ਹੱਲ ਨਹੀਂ ਹੋ ਰਿਹਾ। ਤੁਸੀਂ ਕਹਿੰਦੇ ਹੋ ਹਰ ਕਿਸੇ ਕੋਲ ਜਾਇਆ ਹੈ।
ਮੈਂ ਕਹਿੰਦਾ ਜੀ 1964 ਦੇ ਵਿੱਚ ਸਾਡੇ ਪਿੰਡ ਵਿੱਚ ਇੱਕ ਇਹ ਸਕੂਲ ਬਣਿਆ ਸੀ।
ਹੂੰ ਅੱਛਾ।
ਉਸ ਤੋਂ ਬਾਅਦ ਇਸ ਪਿੰਡ ਵਿੱਚ ਨਾ ਕੋਈ ਸੁਵਿਧਾ ਕੇਂਦਰ, ਨਾ ਕੋਈ ਟੈਂਕੀ, ਨਾ ਕੁਛ ਨਹੀਂ ਆਇਆ ਜੀ।
ਹੂੰ ਹੂੰ ਹੂੰ
ਇਹ ਗਰਾਊਂਡ ਪੰਚਾਇਤ ਨੇ 12 ਸਾਲ ਪਹਿਲਾਂ ਛੱਡਿਆ ਸੀ। ਜਦੋਂ ਛੱਡਿਆ ਸੀ ਉਦੋਂ ਇਹ ਸੁੱਕਾ ਸੀ, ਉਸ ਤੋਂ ਬਾਅਦ ਇਹਦੇ ਵਿੱਚ ਪਾਣੀਓ ਪਾਣੀ ਹੈ ਜੀ।
ਹੂੰ ਅੱਛਾ, ਪਹਿਲਾਂ ਇੱਥੇ ਬੱਚੇ ਖੇਡਦੇ ਸੀ।
ਖੇਡਦੇ ਸੀ ਜੀ, ਮੇਰੇ ਕੋਲ ਵੀਡੀਓ ਆ, ਫੋਟੋ ਆ, ਮੋਬਾਈਲ ਦੇ ਵਿੱਚ ਪਈਆਂ, ਮੈਂ ਸਾਰੀਆਂ ਦਿਖਾ ਸਕਦਾ ਜੀ।
ਹੂੰ ਪੰਚਾਇਤ ਕੀ ਕਹਿ ਰਹੀ ਆ?
ਪੰਚਾਇਤ ਕਹਿ ਰਹੀ ਹੈ ਜੀ ਅਸੀਂ ਮਤਾ ਪਾਤਾ ਜੀ, ਬਸ ਸਾਡੇ ਵੱਲੋਂ ਓਕੇ ਆ ਜੀ, ਬਸ ਅੱਗੇ ਕੋਈ ਸੁਣਵਾਈ ਓ ਨਹੀਂ ਹੋ ਰਹੀ ਜੀ। MLA ਸਾਹਿਬ ਹੈਪੀ ਕੋਲ ਮੈਂ ਖੁਦ ਜਾ ਕੇ ਆਇਆ ਜੀ, ਅਰਜੀ ਦੇ ਕੇ ਆਇਆ, ਉਰੇ ਆਇਆ, ਮੈਨੂੰ ਵੀ ਕਿਹਾ ਹੈ ਜੀ, ਬਸ ਸੁਣਵਾਈ ਨਹੀਂ ਹੋ ਰਹੀ ਜੀ।
ਹੂੰ ਹੂੰ ਨਹੀਂ, ਮਤਾ ਪਾ ਕੇ ਇਹਦਾ ਮਸਲਾ ਹੱਲ ਥੋੜੀ ਹੋਣਾ। ਪੰਚਾਇਤ ਕੋਲ ਅਧਿਕਾਰ ਆ, ਪੰਚਾਇਤ ਪਿੰਡ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਹੁੰਦੀ ਆ, ਇਹਦੇ 'ਚ ਭਰਤ ਵੀ ਪਵਾਇਆ ਜਾ ਸਕਦਾ।
ਭਰਤ ਪਵਾਇਆ ਜਾ ਸਕਦਾ ਹੈ ਜੀ, ਪਰ ਪਾਣੀ ਦਾ ਮੇਨ ਮਸਲਾ ਹੈ ਜੀ, ਜਿਹੜਾ ਪਾਣੀ ਦਾ ਹੀ ਹੱਲ ਨਹੀਂ ਹੋ ਰਿਹਾ ਜੀ।
ਅੱਛਾ ਬਈ, ਫਿਰ ਪਾਣੀ ਨੂੰ ਕੋਈ ਉਹ ਛੱਪੜ ਵੀ ਨਹੀਂ ਸਹੀ ਹੈਗਾ,
ਛੱਪੜ ਵੀ ਸਹੀ ਨਹੀਂ ਜੀ ਹੈਗਾ। ਹੁਣ ਥੋੜਾ ਛੋਟਾ ਜਿਹਾ ਛੱਪੜ ਆ ਜੀ, ਉਹ 'ਚ ਸਾਰੇ ਪਿੰਡ ਦਾ ਪਾਣੀ ਆ ਰਿਹਾ ਹੈ ਜੀ, ਕਿੱਥੇ ਕਰਾਂਗੇ ਜੀ?
ਹੋਰ ਕੋਈ ਛੱਪੜ ਨਹੀਂ?
ਛੱਪੜ ਹੈਗਾ ਜੀ, ਟੋਬਾ ਹੈਗਾ ਜੀ, ਉਹਦੇ ਵਿੱਚ ਸਿਰਫ 20 ਜਾਂ 25 ਘਰਾਂ ਦਾ ਪਾਣੀ ਆਉਂਦਾ ਹੈ।
ਅੱਛਾ,
ਬਾਕੀ ਸਾਰਾ ਇਹ ਆ ਰਿਹਾ ਜੀ, ਜਾਂ ਪਰਲੇ ਪਾਸੇ ਗਰੇੜੇ ਵਾਲੀ ਸੜਕ ਤੇ ਇੱਕ ਛੋਟਾ ਜਿਹਾ ਲੋਕਾਂ ਦੀਆਂ ਆਬਾਦੀਆਂ ਨੰਬਰ ਵਾਲੀਆਂ, ਉਹਦੇ ਵਿੱਚ ਨਜਾਇਜ਼ ਪਾਣੀ ਸਿੱਟਿਆ ਪਿਆ।
ਸੜਕਾਂ ਤੇ ਵੀ ਬਾਈ ਪਾਣੀ ਖੜਾ, ਗੱਡੇ ਪਏ ਹੋਏ ਨੇ ਬਹੁਤ ਜ਼ਿਆਦਾ। ਇਹ ਕੀ ਕਾਰਨ ਹੈ? ਪਾਣੀ ਦਾ ਹੀ ਆ।
ਪਾਣੀ ਦਾ ਹੀ ਕਾਰਨ ਆ ਜੀ ਇਹ। ਤੁਸੀਂ ਆ ਕੇ ਵੇਖਿਓ ਜੀ, ਜਦੋਂ ਮੀਂਹ ਪੈਂਦਾ ਹੈ ਜੀ, ਉਰੇ ਨੂੰ ਲੋਕ ਗਾਲਾਂ ਕੱਢ ਕੱਢ ਲੰਘਦੇ ਆ ਜੀ ਵੀ ਇਹ ਬਣੂਗਾ ਕੀ ਜੀ।
ਬਾਈ ਇੱਕ ਫਿਲਮ ਦੇਖੀ ਸੀਗੀ, ਉਹਦੇ 'ਚ ਇੱਕ ਪਿੰਡ ਹੁੰਦਾ ਏ ਪਗਲਾਪੁਰ।
ਹਾਂਜੀ।
ਤੇ ਉਹਦਾ ਤਾਂ ਕੋਈ ਬਾਲੀ ਵਾਰਸ ਨਹੀਂ ਹੁੰਦਾ।
ਹਾਂਜੀ ਹਾਂਜੀ।
ਕਿਤੇ ਇਹ ਪਿੰਡ ਉਦਾਂ ਤਾਂ ਨਹੀਂ ਕੋਈ ਕਹਿੰਦਾ ਹੋਵੇ ਉਹ ਫਲਾਣੇ ਏਰੀਏ 'ਚ ਜਾਂਦਾ, ਤੁਹਾਡਾ ਉੱਧਰ ਜਾਂਦਾ, ਕੋਈ ਇਦਾਂ ਦਾ ਕੰਮ ਤਾਂ ਨਹੀਂ?
ਬਸ ਇਹੀ ਕੁਛ ਹੋਇਆ ਬਾਜੀ, 59 ਸਾਲ ਦੇ ਵਿੱਚ ਕੁਝ ਨਹੀਂ ਬਣਿਆ ਹੈਗਾ ਜੀ, ਬਸ ਗਲੀਆਂ ਨਾਲੀਆਂ ਹੀ ਬਣ ਰਹੀਆਂ ਜੀ। ਹੁਣ ਤੁਸੀਂ ਆਪੇ ਦੇਖ ਲਓ ਵੀ ਕਿਹੜੀਆਂ ਗਲੀਆਂ ਨਾਲੀਆਂ, ਕਿਹੜਾ ਵਿਕਾਸ ਹੋ ਰਿਹਾ ਜੀ।
ਗਲੀਆਂ ਨਾਲੀਆਂ ਵੀ ਬਾਈ ਜੀ, ਜੇ ਆਪਾਂ ਨਾ ਦਹੀਂ ਰੱਖ ਕੇ ਗੱਡੀ 'ਚ ਤੁਰ ਪਈਏ, ਇੱਥੇ ਤੱਕ ਆਉਂਦੇ ਆਉਂਦੇ ਤਾਂ ਲੱਸੀ ਬਣ ਜੂਗੀ, ਮੱਖਣੀ ਆ ਜੂ।
ਬਣ ਜੂਗੀ ਜੀ, 100% ਬਣੂਗਾ ਜੀ, ਇਹਦਾ ਤਾਂ ਕੋਈ ਹੱਲ ਹੀ ਨਹੀਂ। ਬਾਕੀ ਆ ਨੌਜਵਾਨ ਖੜੇ ਆ ਜੀ ਮੁੰਡੇ।
ਹੋਰ ਵੀ ਵੀਰ ਨੇ, ਗੱਲ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਆ?
ਆਕਾਸ਼ਦੀਪ ਸਿੰਘ।
ਆਕਾਸ਼ਦੀਪ ਸਿੰਘ ਜੀ, ਫਿਰ ਗੇਮਾਂ ਕਿੱਦਾਂ ਚੱਲ ਰਹੀਆਂ ਨੇ, ਕੀ ਕੋ ਖੇਡਦੇ ਹੋ?
ਗੇਮਾਂ ਕਿੱਥੇ ਖੇਲ ਹੁੰਦੀ ਹੈ ਜੀ, ਗਰਾਊਂਡ ਤਾਂ ਹੈ ਨਹੀਂ ਕੋਈ ਪਿੰਡ ਦਾ। ਉਰੇ ਖੇਲਦੇ ਹੁੰਦੇ ਸੀਗੇ, ਉਰੇ ਪਾਣੀ ਛੱਡਤਾ ਜੀ, ਠੀਕ ਹੈ।
ਅੱਛਾ। ਹੂੰ
ਪਾਣੀ ਪਿੱਛੇ ਆਪਸ 'ਚ ਵੀ ਲੜਾਈਆਂ ਹੁੰਦੀਆਂ ਰਹਿੰਦੀਆਂ ਲੋਕਾਂ ਦੀਆਂ, ਕਿਉਂਕਿ ਪੰਚਾਇਤ ਨਹੀਂ ਕੁਛ ਕਰਦੀ ਜੀ, ਠੀਕ ਹੈ।
ਹੂੰ
ਆਹ ਗਰਾਊਂਡ ਹੈ ਸਕੂਲ ਦਾ, ਛੋਟਾ ਜਿਹਾ ਗਰਾਊਂਡ ਹੈ, ਇਹਨੂੰ ਵੀ ਮਾਸਟਰ ਕਹਿਣ ਲੱਗ ਜਾਂਦਾ ਹੈ ਕਈ ਵਾਰੀ ਵੀ ਤੁਸੀਂ ਨੈੱਟ ਲਾ ਕੇ ਚਲੇ ਜਾਂਦੇ ਆ, ਬੱਚਿਆਂ ਦੇ ਸੱਟਾਂ ਵੱਜਦੀਆਂ ਕੁਛ ਵੀ।
ਹੂੰ
ਚਲੋ ਉਹ ਵੀ ਆਪਣੀ ਜਗ੍ਹਾ ਸਹੀ ਹੈ, ਠੀਕ ਹੈ।
ਹੂੰ
ਬੱਚਿਆਂ ਵਾਸਤੇ ਵੀ ਆਹੀ ਗਰਾਊਂਡ ਹੈ, ਹੁਣ ਪਿੰਡ ਵਾਸਤੇ ਵੀ ਆਹੀ ਗਰਾਊਂਡ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਨਾ ਇੱਕ ਗਰਾਊਂਡ ਕਰਕੇ ਕਿਆ ਕਰੂਗਾ ਬੰਦਾ।
ਹੂੰ
ਬਹੁਤ ਚੀਜ਼ਾਂ ਜੀ ਐਵੇਂ ਦੀਆਂ ਜੀ।
ਪੰਚਾਇਤ ਗੱਲ ਨਹੀਂ ਕੀਤੀ, ਸਰਪੰਚ ਸਾਹਿਬ ਨਾਲ ਗੱਲ ਨਹੀਂ ਕੀਤੀ ਕਿ ਜੀ ਦੇਖੋ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਜ਼ਰੂਰੀ ਨੇ। ਅੱਜ ਦਾ ਜਿਹੜਾ ਦੌਰ ਚੱਲ ਰਿਹਾ, ਇਹ ਕਿਹਾ ਜਾ ਰਿਹਾ ਹੈ ਪੰਜਾਬ ਦੀ ਜਵਾਨੀ ਆ ਜਿਹੜੀ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ, ਪਰ ਹੈ ਨਹੀਂ ਕਿ ਨਸ਼ਿਆਂ 'ਚ ਗਰਕ ਹੋ ਗਈ ਆ।
ਹਾਂਜੀ,
ਸਰਕਾਰਾਂ ਕਹਿੰਦੀਆਂ ਨੇ ਖੇਡਾਂ ਇਹਨਾਂ ਨੂੰ ਦੂਰ ਰੱਖਣਗੀਆਂ ਉਹਨਾਂ ਤੋਂ, ਖੇਡਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਗਰਾਊਂਡ ਬਣਾਉਣ ਦਾ ਉਪਰਾਲੇ ਬਾਰੇ ਮੰਗ ਨਹੀਂ ਕੀਤੀ?
ਮੰਗ ਬਥੇਰੀ ਵਾਰ ਕੀਤੀ ਹੈ ਜੀ, ਹੁਣ ਪਤਾ ਨਹੀਂ ਪੰਚਾਇਤ ਦਾ ਕਸੂਰ ਹੈ, ਪਤਾ ਨਹੀਂ ਸਾਡੇ MLA ਦਾ ਕਸੂਰ ਹੈ।
ਕੌਰਮ ਤਾਂ ਪੂਰਾ ਹੈ, ਮੈਂਬਰ ਸਾਰੇ ਨਾਲ ਨੇ। ਕਈ ਵਾਰ ਹੁੰਦਾ ਹੈ ਕਿ ਕੌਰਮ ਹੀ ਨਹੀਂ ਪੂਰਾ, ਮੈਂਬਰ ਮਤਾ ਹੀ ਨਹੀਂ ਪਾਉਂਦੇ।
ਨਹੀਂ ਨਹੀਂ ਨਹੀਂ, ਮਤਾ ਪੈ ਕੇ ਪਹੁੰਚਿਆ ਬਾਈ ਅੱਗੇ, ਮਤਾ ਪੈ ਕੇ ਬਹੁਤ ਵਾਰੀ ਗਿਆ, ਇੱਕ ਵਾਰ ਨਹੀਂ।
ਹੂੰ
ਆਏ ਵੀ ਆ ਅਫਸਰ ਉਰੇ ਦੇਖਣ, ਬਥੇਰੀ ਵਾਰ ਆਏ ਆ, ਠੀਕ ਹੈ ਜੀ, ਦੇਖ ਕੇ ਚਲੇ ਜਾਂਦੇ ਆ।
ਹੂੰ
ਕਈ ਵਾਰੀ ਕਿਆ ਹੁੰਦਾ ਏ, ਆਹ ਗਰਾਊਂਡ ਜਦ ਖਾਲੀ ਸੀਗਾ ਜੀ, ਪਾਣੀ ਇੰਨਾ ਨਹੀਂ ਖੜਾ ਸੀਗਾ, ਉੱਥੇ ਥੋੜ੍ਹਾ ਜਿਹਾ ਪਾਣੀ ਆ ਗਿਆ, ਸਾਨੂੰ ਪੰਚਾਇਤ ਕਹਿੰਦੀ ਵੀ ਡੋਲ ਲਾ ਲਓ, ਸਰਦੀਆਂ ਦਾ ਟਾਈਮ, ਠੀਕ ਹੈ ਜੀ।
ਹੂੰ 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 ਹੂੰ
ਆਹ ਮੇਰੇ ਨਾਲ ਹੀ ਖੜ੍ਹੇ ਆ ਮੁੰਡੇ, ਅਸੀਂ ਖੇਤ 'ਚ ਵੜ ਕੇ ਆਪ ਠੰਡ ਦੇ ਵਿੱਚ ਅਸੀਂ ਨੱਕੇ ਆਪ ਲਾਏ ਆ ਸਾਰੇ ਖੇਤ ਨੂੰ, ਠੀਕ ਹੈ।
ਹੂੰ ਹੂੰ
ਜਦ ਮੀਂਹ ਆਇਆ ਇੱਕ ਵਾਰੀ, ਫੇਰ ਸਾਰੇ ਵਿੱਚੇ ਨੱਕੇ ਬਹਿ ਜਾਂਦੇ ਆ, ਸਭ ਕੁਛ ਹੋ ਜਾਂਦਾ, ਨਿਕਾਸ ਪ੍ਰੋਪਰ ਨਹੀਂ ਨਾ ਹੈ ਕਿਤੇ ਵੀ ਪਾਣੀ ਦਾ।
ਹੂੰ ਕਿਸ ਤਰ੍ਹਾਂ ਹੱਲ ਹੋਊਗਾ ਇਹਦਾ, ਕਿੱਦਾਂ ਸਿਸਟਮ ਕਿੱਦਾਂ ਹੱਲ ਹੋਊਗਾ ਇਹ?
ਹਾਲੇ ਪੰਚਾਇਤ ਦੇਖੇ ਜੀ, ਹੋਰ ਮਤਲਬ ਜਾਂ ਤਾਂ।
ਕਿੱਦਾਂ ਵੀਰ ਜੀ ਹੱਲ ਕਿੱਦਾਂ ਹੋ ਸਕਦਾ ਇਹਦਾ?
ਹੱਲ ਇਹਦਾ ਇਹ ਹੈ ਜੀ ਵੀ ਉਰੋਂ ਪਾਣੀ ਚੱਕ ਕੇ ਨਾਲ ਪੰਚਾਇਤੀ ਜ਼ਮੀਨ ਹੈਗੀ ਹੈ ਜੀ, ਉੱਥੇ ਪਾਣੀ ਸਿੱਟਿਆ ਜਾਵੇ ਜੀ, ਉੱਥੇ ਹੱਲ ਹੋ ਸਕਦਾ ਹੈ ਜੀ।
ਹੂੰ
ਹੁਣ ਜੇ ਆਪਾਂ ਇੱਥੇ ਹੱਲ ਕਹੀਏ, ਇੱਥੇ ਕੋਈ ਹੱਲ ਨਹੀਂ, ਐਡੇ ਬੜੇ ਪਿੰਡ ਦਾ ਪਾਣੀ ਦਾ ਕਿਵੇਂ ਹੱਲ ਕਰ ਦਾਂਗੇ ਜੀ ਆਪਾਂ?
ਹੂੰ
ਆਹ ਸਾਡੇ ਕੋਲ ਅਰਜੀ ਦਈ ਵੀ ਹੈ ਜੀ, ਇਹਦੇ ਵਿੱਚ ਸਾਡੇ 7 ਦੇ 7 ਪੰਚਾਂ ਨੇ ਸਾਈਨ ਕਰੇ ਵੇ ਆ ਜੀ, 8ਵੇਂ ਸਰਪੰਚ ਨੇ ਵੀ ਸਾਈਨ ਕਰੇ ਵੇ ਆ ਜੀ।
ਹੂੰ ਹੂੰ
ਕੋਈ ਪਾਰਟੀਬਾਜ਼ੀ ਨਹੀਂ ਰੱਖ ਰਿਹਾ ਗਰਾਊਂਡ ਦੇ ਵਾਸਤੇ, ਉਹ ਕਹਿੰਦੇ ਵੀ ਸਾਡੇ ਬੱਚਿਆਂ ਵਾਸਤੇ ਗਰਾਊਂਡ ਬਣਨਾ ਚਾਹੀਦਾ।
ਫਿਰ ਬਣਦਾ ਕਿਉਂ ਨਹੀਂ ਜੀ?
ਬਸ ਸਾਡੇ ਸੁਣਵਾਈ ਓ ਨਹੀਂ ਹੋ ਰਹੀ ਜੀ। ਤੁਹਾਨੂੰ ਇਹ ਦੱਸ ਰਿਹਾ ਵੀ ਇੰਨਾ ਪਿਛੜਿਆ
ਪੰਚਾਇਤ ਕੋਲ ਭਾਜੀ ਕੋਈ ਤੁਸੀਂ ਕਹਿੰਦੇ ਹੋ ਸਾਹਮਲਾ ਜ਼ਮੀਨ ਪਈ ਆ, ਪੰਚਾਇਤੀ ਜ਼ਮੀਨ, ਉਹਦਾ ਠੇਕਾ ਵੀ ਆਉਂਦਾ ਹੋਊਗਾ, ਸਰਕਾਰ ਵੱਲੋਂ ਵੀ ਫੰਡਿੰਗ ਆਉਂਦੀ ਹੋਊਗੀ ਪਿੰਡ ਦੇ ਵਿਕਾਸ ਲਈ, ਪੰਚਾਇਤ ਆਪਣੇ ਤੌਰ ਤੇ ਨਹੀਂ ਕਰ ਸਕਦੀ ਇਹ?
ਹਾਂਜੀ ਹਾਂਜੀ, ਬਸ ਕਰ ਨਹੀਂ ਜੀ ਰਹੇ, ਸਮਝ ਨਹੀਂ ਆ ਰਹੀ ਕਿਹੜਾ ਮਤਲਬ ਅਸੀਂ ਪੰਚਾਇਤ ਨੂੰ ਕਹਿ ਕਹਿ ਕੇ ਥੱਕ ਚੁੱਕੇ ਹਾਂ, ਪੱਲਾ ਛਡਾ ਲੈਂਦੇ ਹਾਂ ਜੀ।
ਮਤਾ ਪਾ ਕੇ ਆਪਣਾ ਪੱਲਾ ਛੁਡਾ ਲੈਂਦੇ ਨੇ। ਹੂੰ
ਹੈਪੀ ਸਾਹਿਬ ਨੂੰ ਅਸੀਂ, ਰੁਪਿੰਦਰ ਸਿੰਘ ਹੈਪੀ ਸਾਹਿਬ ਨੂੰ ਬਹੁਤ ਬੇਨਤੀਆਂ ਕਰ ਚੁੱਕੇ ਹਾਂ, ਵੀ ਸਾਡਾ ਮਸਲਾ ਹੱਲ ਕਰੋ ਜੀ, ਮਸਲਾ ਪਰ ਜਿਉਂ ਦਾ ਤਿਉਂ ਆ ਜੀ।
ਸਰਪੰਚ ਸਾਹਿਬ ਦਾ ਨੰਬਰ ਹੈਗਾ ਤੁਹਾਡੇ ਕੋਲ?
ਸਰਪੰਚ ਸਾਹਿਬ ਦਾ ਨੰਬਰ ਮੈਂ ਦੇਖ ਲੈਂਦਾ, ਇੱਕ ਮਿੰਟ।
ਹਾਂ, ਦੇਖਿਓ।
ਨੰਬਰ ਹੈਗਾ ਜੀ ਉਹਦਾ 98781।
2 ਮਿੰਟ ਜੀ, ਆ ਲਿਖ ਦਿਓ ਜੀ, ਲਿਖ ਦਿਓ ਇਹਦੇ 'ਚ। ਸੋ ਸਰਪੰਚ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂ ਨਹੀਂ ਮਸਲਾ ਹੱਲ ਹੋ ਰਿਹਾ। ਪਿੰਡ ਦੀ ਨੌਜਵਾਨੀ ਹੈ ਜਿਹੜੀ, ਪਿੰਡ ਦੇ ਬੱਚੇ ਨੇ ਜਿਹੜੇ ਗੇਮਾਂ ਨਾਲ ਜੁੜਨਾ ਚਾਹੁੰਦੇ ਨੇ, ਕਹਿੰਦੇ ਗਰਾਊਂਡ ਨਹੀਂ ਹੈਗਾ। ਕਈ ਦਿਨਾਂ ਤੋਂ ਫੋਨ ਆ ਰਹੇ ਨੇ, ਅਸੀਂ ਇੱਥੇ ਪਹੁੰਚੇ ਹਾਂ। ਗਰਾਊਂਡ ਫਿਲਹਾਲ ਤੁਸੀਂ ਦੇਖ ਲਓ, ਗਰਾਊਂਡ ਦੇ ਕੀ ਹਾਲਾਤ ਨੇ ਉਹ ਦਿਖਾ ਦਿਓ ਜੀ। ਉਹ ਪਾਣੀ ਦੇ ਵਿੱਚ ਫਿਰਦੇ ਪੰਛੀ। ਸੋ ਕਹਿੰਦੇ ਇਹ ਗਰਾਊਂਡ ਹੈ ਜੀ, ਦੇਖਣ ਨੂੰ ਤਾਂ ਲੱਗ ਰਿਹਾ ਕਿ ਇਹ ਛੱਪੜ ਹੋਊਗਾ, ਪ੍ਰੋਪਰ ਪੱਟਿਆ ਵਾ ਹੋਊਗਾ। ਕਹਿੰਦੇ ਬਿਲਕੁਲ ਪੱਟਿਆ ਵਾ ਨਹੀਂ, ਇਹ ਗਰਾਊਂਡ ਹੈ। ਗਰਾਊਂਡ ਦੇ ਵਿੱਚ ਪਾਣੀ ਖੜਾ, ਪਾਣੀ ਦਾ ਕੋਈ ਨਿਕਾਸ ਹੀ ਨਹੀਂ ਹੈਗਾ। ਹੋ ਗਿਆ ਜੀ। ਸਰਪੰਚ ਸਾਹਿਬ ਦਾ ਨਾਮ ਕੀ ਹੈ ਜੀ?
ਦਵਿੰਦਰ ਕੌਰ ਆ ਜੀ।
ਦਵਿੰਦਰ ਕੌਰ।
ਹਾਂਜੀ।
ਇਹ ਉਹਨਾਂ ਦੇ ਪਤੀ ਦਾ ਨੰਬਰ ਹੈ ਜੀ?
ਹਾਂ, ਉਹਨਾਂ ਦੇ ਪਤੀ ਦਾ ਨੰਬਰ ਆ, ਸ਼ਾਇਦ ਉਹਨਾਂ ਕੋਲੇ ਹੋਵੇ।
ਦਵਿੰਦਰ ਸਿੰਘ ਹੈ ਜੀ,
ਆਹ ਵੀ ਜਿਹੜਾ ਆਹ ਤਾਂ ਛੱਪੜ ਹੈ ਉਹ ਨਹੀਂ ਆਪਣੇ ਉਰੇ ਪਾਣੀ ਆਉਂਦਾ ਕਿਸੇ ਬੇਸ ਪਰ,
ਵੀਰ ਦਵਿੰਦਰ।
ਹਾਂਜੀ ਹਾਂਜੀ ਹਾਂਜੀ,
ਕੋਈ ਬੇਸ ਨਹੀਂ ਬਣਦਾ ਉਰੇ ਪਾਣੀ ਆਉਣ ਦਾ। ਤਾਂ
ਸਰਪੰਚ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵੈਸੇ ਉਹਨਾਂ ਦੇ ਮਿਸਿਜ ਨੇ ਸਰਪੰਚ। ਸੋ ਦੇਖ ਰੇਖ ਕਹਿੰਦੇ ਸਰਪੰਚ ਸਾਹਿਬ ਕਰਦੇ ਨੇ।
ਆ ਵੀ ਤਾਂ ਕਹਿਣਾ ਚਾਹੀਦਾ ਆਪਾਂ ਨੂੰ ਵੀ ਉਰੇ ਛੱਪੜ ਹੀ ਨਹੀਂ ਹੈਗਾ, ਫਿਰ ਉਰੇ ਪਾਣੀ ਆਉਂਦਾ ਕਾਹਤੇ ਹੈ? ਆਹ ਵੀ ਤਾਂ ਕਹਿਣਾ ਚਾਹੀਦਾ ਯਾਰ।
The number you have dialed is currently busy. Please try.
ਫਿਲਹਾਲ ਉਹਨਾਂ ਨੇ ਫੋਨ ਨਹੀਂ ਚੁੱਕਿਆ ਜੀ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ
ਹਾਂਜੀ, ਚੱਕਦੇ ਨਹੀਂ, ਕਹਿੰਦੇ ਜੀ ਫੋਨ ਨਹੀਂ ਚੱਕਦੇ। ਇੱਕ ਵਾਰ ਹੋਰ ਕਰਕੇ ਦੇਖ ਲੈਂਦੇ ਹਾਂ। ਚਲੋ ਕਹਿੰਦੇ ਇੱਕ ਵਾਰ।
Number you're calling is currently switched off. Please try later.
ਲਓ ਜੀ, Switch off ਹੋ ਗਿਆ ਇਹ ਫੋਨ।
जिस नंबर से आप संपर्क करना चाहते हैं वो अभी स्विच ऑफ है। कृपया कुछ समय पश्चात प्रयास करें। ਜਿਸ ਨੰਬਰ ਤੇ ਤੁਸੀਂ ਕਾਲ ਕਰ ਰਹੇ ਹੋ, ਉਹ ਇਸ ਵੇਲੇ
ਸ਼ਾਇਦ ਉਹਨਾਂ ਨੂੰ ਪਤਾ ਨਾ ਲੱਗ ਗਿਆ ਹੋਵੇ ਜੀ ਮੀਡੀਆ ਵਾਲੇ ਆਏ ਵੇ ਨੇ।
ਸ਼ਾਇਦ ਹੋ ਸਕਦਾ ਜੀ।
ਬੰਦ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼।
ਹੋਰ ਵੀ ਕੋਈ ਕੰਮ ਹੋ ਸਕਦਾ, ਕਿਤੇ ਬਿਜੀ ਵੀ ਹੋ ਸਕਦੇ ਨੇ। ਫਿਲਹਾਲ MLA ਸਾਹਿਬ ਦਾ ਨੰਬਰ ਦੱਸੋ ਜੀ, ਇਹ 'ਚ ਲਿਖ ਦਿਓ ਜੀ।
ਹਾਂਜੀ, ਹਾਂਜੀ, 95929
ਇੱਕ ਮਿੰਟ ਜੀ, ਕੋਈ ਨਾ ਮੈਂ ਲਿਖ ਲੈਂਦਾ ਜੀ।
00 303 3 ਜੀ।
ਹਾਂਜੀ, ਕੀ ਨਾਮ ਹੈ ਜੀ?
ਰੁਪਿੰਦਰ ਸਿੰਘ ਹੈਪੀ ਜੀ।
MLA Bassi Pathana ਤੋਂ ਰੁਪਿੰਦਰ ਸਿੰਘ ਹੈਪੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ 'ਚ।
ਹੈਲੋ।
ਹਾਂਜੀ।
ਹਾਂਜੀ, ਐਮਐਲਏ ਸਾਹਿਬ ਬੋਲ ਰਹੇ ਹੋ ਜੀ?
ਨਹੀਂ, ਆਫਿਸ ਚੋਂ ਗੱਲ ਕਰ ਰਹੇ ਹਾਂ ਜੀ।
ਐਮਐਲਏ ਸਾਹਿਬ ਨਾਲ ਗੱਲ ਹੋ ਸਕਦੀ ਹੈ ਜੀ? ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਹਾਂ ਜੀ, punjabi lok channel ਤੋਂ।
ਕਿਹੜਾ ਚੈਨਲ ਹੈ ਜੀ?
Punjabi lok channel ਜੀ।
ਕੀ ਨਾਮ ਦੱਸਿਆ ਬਾਈ ਜੀ ਆਪਣਾ?
ਮਨਵਿੰਦਰ ਸਿੰਘ ਟਿਵਾਣਾ।
ਐਮਐਲਏ ਸਾਹਿਬ ਦੋਸਤ ਆਏ ਨਹੀਂ ਹਲੇ ਦਫ਼ਤਰ।
ਆਏ ਨਹੀਂ ਜੀ?
ਨਹੀਂ, ਕਿਤੇ ਭੋਗ ਤੇ ਨੇ ਜੀ ਉਹ।
ਉਹਨਾਂ ਦਾ ਪਰਸਨਲ ਨੰਬਰ ਮਿਲ ਸਕਦਾ ਜੀ?
ਬਾਈ ਜੀ ਕੋਈ ਨਾ, ਮੈਂ ਬਾਈ ਨਾਲ ਗੱਲ ਕਰਕੇ ਤੁਹਾਨੂੰ ਮੈਸੇਜ ਲਾਉਣਾ।
ਇੱਕ ਨਾ ਤੁਹਾਡੇ ਧਿਆਨ 'ਚ ਹੋਊਗਾ, ਤੁਸੀਂ ਦਫ਼ਤਰ ਰਹਿੰਦੇ ਹੋ ਇੱਥੇ, ਦਫ਼ਤਰ ਦੇਖ ਰੇਖ ਕਰਦੇ ਹੋ ਸਾਰਾ।
ਹਾਂਜੀ।
ਕਸੁੰਬੜੀ ਪਿੰਡ ਦਾ ਗਰਾਊਂਡ ਦਾ ਚੱਕਰ ਆ ਭਾਜੀ, ਤੁਹਾਡੇ ਧਿਆਨ 'ਚ ਹੈਗਾ ਕੋਈ ਇਦਾਂ ਦਾ ਮਸਲਾ? ਪਿੰਡ ਵਾਲੇ ਕਹਿ ਰਹੇ ਨੇ ਐਮਐਲਏ ਦਫ਼ਤਰ ਵੀ ਕਈ ਵਾਰ ਜਾ ਚੁੱਕੇ ਆ।
ਕੀ ਮਸਲਾ ਵੀਰੇ, ਕੀ ਕਹਿੰਦੇ ਆ ਪਿੰਡ ਵਾਲੇ?
ਪਿੰਡ ਵਾਲੇ ਕਹਿੰਦੇ ਨੇ ਜੀ ਗਰਾਊਂਡ ਨਹੀਂ ਹੈਗਾ ਕੋਈ, ਜਿਹੜਾ ਗਰਾਊਂਡ ਦੀ ਜਗ੍ਹਾ ਹੈ ਉਹਨੇ ਛੱਪੜ ਦਾ ਰੂਪ ਧਾਰਿਆ ਵਾ, ਪਿੰਡ ਦਾ ਪਾਣੀ ਦੀ ਨਿਕਾਸੀ ਨਹੀਂ, ਛੱਪੜ ਦੀ ਤਰ੍ਹਾਂ ਭਰਿਆ ਪਿਆ ਗਰਾਊਂਡ। ਬੱਚੇ
ਬਾਈ ਜੀ ਸਰਪੰਚ ਤੋਂ ਮਤਾ ਲਿਖਾ ਕੇ ਦੇ ਦਿਓ ਗਰਾਊਂਡ ਦਾ, ਬਣ ਜੂਗਾ ਗਰਾਊਂਡ।
ਭਾਜੀ ਮਤਾ ਕਹਿੰਦੇ ਕਾਫੀ ਵਾਰ ਦੇ ਚੁੱਕੇ ਆ ਜੀ, ਕੋਈ ਮਸਲਾ ਹੱਲ ਨਹੀਂ ਹੋ ਰਿਹਾ।
ਬਾਈ ਜੀ ਮੈਂ ਪਤਾ ਕਰਾ ਦਿੰਦਾ।
ਹਾਂਜੀ, ਮੈਨੂੰ ਨੰਬਰ ਵੀ ਦੇ ਦਿਓ ਜੀ ਐਮਐਲਏ ਸਾਹਿਬ ਦਾ।
ਕੋਈ ਨਾ।
ਠੀਕ ਹੈ ਜੀ। ਫਿਲਹਾਲ ਨਾ ਤਾਂ ਸਰਪੰਚ ਸਾਹਿਬ ਨੇ ਫੋਨ ਚੁੱਕਿਆ ਤੇ ਨਾ ਐਮਐਲਏ ਸਾਹਿਬ ਨਾਲ ਗੱਲ ਹੋਈ ਆ। ਦਾਅਵੇ ਤਾਂ ਕੀਤੇ ਜਾ ਰਹੇ ਨੇ ਡਿਜੀਟਲ ਇੰਡੀਆ ਦੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ IT cell ਬਿਠਾਏ ਹੋਏ ਨੇ ਵਾਹ ਵਾਹ ਕਰਨ ਨੂੰ, ਵਾਹ ਵਾਹ ਖੱਟਣ ਨੂੰ ਦਾਅਵੇ ਕਰਦੇ ਨੇ, ਪਰ ਦਾਅਵਾ ਜ਼ਮੀਨੀ ਪੱਧਰ ਤੇ ਕੀ ਆ ਉਹ ਤੁਸੀਂ ਦੇਖ ਰਹੇ ਹੋ। ਬਾਈ ਜੀ ਨੇ ਸਾਨੂੰ ਬੁਲਾਇਆ ਇੱਥੇ, ਸਰਪੰਚ ਸਾਹਿਬ ਨੇ ਫੋਨ ਨਹੀਂ ਚੁੱਕਿਆ, ਘਰ ਜਾ ਕੇ ਵੀ ਕੋਸ਼ਿਸ਼ ਕਰਾਂਗੇ ਸਰਪੰਚ ਸਾਹਿਬ ਨਾਲ ਗੱਲ ਕਰਨ ਦੀ ਜੇ ਮਿਲੇ। ਫਿਲਹਾਲ ਪਿੰਡ ਦੇ ਹੋਰ ਕਿਸੇ ਨੇ ਗੱਲ ਕਰਨੀ ਹੈ? ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਮੈਂ ਵੀ ਕਰਨੀ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹੇਂਗੇ ਹੋ ਜੀ? ਕਹਿੰਦੇ ਇਹ ਗਰਾਊਂਡ ਹੈ ਜੀ।
ਮੈਂ ਤਾਂ ਜੀ ਗਰਾਊਂਡ ਤਾਂ ਜੀ ਹੈ, ਗਰਾਊਂਡ ਤਾਂ ਹੈ ਹੀ ਨਹੀਂ ਸਾਡੇ ਪਿੰਡ ਦੇ ਵਿੱਚ। ਇਹ ਗਰਾਊਂਡ ਦੀ ਜਗ੍ਹਾ ਜੀ, ਇਹ 'ਚ ਪਾਣੀ ਨਹੀਂ ਉਹ ਹੋ ਰਿਹਾ, ਪਾਣੀ ਦਾ ਨਿਕਾਸ ਹੀ ਨਹੀਂ ਜੀ ਹੈ। ਮੈਂ ਜੀ ਇੱਕ ਮਿੰਟ ਜੀ,
ਮਤਾ ਪੈ ਗਿਆ, ਸਾਰਾ ਕੁਝ ਹੋ ਗਿਆ, ਹੋ ਕਿਉਂ ਨਹੀਂ ਰਿਹਾ ਬਾਈ?
ਮੈਂ ਜੀ ਮੇਰੀ 42 46 ਸਾਲ ਦੀ ਉਮਰ ਹੋ ਗਈ ਜੀ। ਮੈਂ ਕਬੱਡੀ ਦਾ ਪੂਰਾ ਮੰਨਿਆ ਮੈਂ ਪਲੇਅਰ ਤਾਂ ਜੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਮਰਾਵਾ ਸਿੰਘ ਆ ਜੀ।
ਮਨਾਵਾ ਸਿੰਘ।
ਹਾਂਜੀ, ਦਸਾਰਨੇ ਵਾਲਾ ਸੇਠੀ ਆ ਜੀ, ਜਿਹੜਾ SSP ਦੀ ਭਰਤੀ ਹੈ ਜੀ, ਉਹ ਮੇਰੇ ਗੈਲ ਖੇਲਿਆ ਮੁੰਡਾ।
ਅੱਛਾ।
ਸਾਨੂੰ ਗਰਾਊਂਡ ਦੇ ਕਾਰਨ ਜੀ, ਹੁਣ ਮੇਰਾ ਬੱਚਾ ਜੀ ਉਰੇ ਸੁੱਖੇ, ਇਹ ਮੁੰਡਾ ਜੀ ਮੇਰਾ ਚੰਗਾ ਵਧੀਆ ਖੇਲਦਾ ਜੀ।
ਹੂੰ ਹੂੰ
ਰਪਾਲੜੀ ਸਕੂਲ 'ਚ ਵੀ, ਨੈਸ਼ਨਲ 'ਚ ਵੀ, ਦੂਸਰੇ ਲੋਟ ਵੀ ਖੇਲਦਾ ਜੀ।
ਹੂੰ
ਇਹ ਉਰੇ ਤੇ ਖੇਲਣ ਡੜਿਆਣੇ ਜਾਂਦਾ ਜੀ।
ਹੂੰ
ਉਰੇ ਸਾਡੇ ਕੋਲ ਜਗ੍ਹਾ ਨਹੀਂ ਜੀ, ਨਾ ਜਿੰਮ ਦਾ ਸਮਾਨ ਆ, ਜਿਹੜਾ ਪਿਆ ਤਾਂ ਉਹ ਵੀ ਖਾ ਖੂਗੇ।
ਅੱਛਾ। ਨਹੀਂ, ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਅਸੀਂ ਹਰ ਇੱਕ ਸਹੂਲਤ ਦੇ ਰਹੇ ਹਾਂ।
ਕੋਈ ਉਰੇ ਸਾਡੇ ਪਿੰਡ ਦੇ ਵਿੱਚ ਕੋਈ
ਬਹੁਤ ਸਾਰੇ ਲੋਕ ਜਦੋਂ bhagwant mann ਸਾਹਿਬ ਕਿਤੇ ਜਾਂਦੇ ਨੇ ਨਾ, ਰੋਕ ਕੇ ਕਹਿੰਦੇ ਨੇ ਕਿ ਹੁਣ ਤਾਂ ਜਿਹੜਾ ਰਾਜ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਆ ਗਿਆ।
ਸਾਡੇ ਪਿੰਡ ਦੇ ਨਹੀਂ ਜੀ, ਨਹੀਂ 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 ਜੀ, ਨਹੀਂ ਜੀ, ਉਹਦੇ ਨਾਲੋਂ ਵੀ ਭੈੜਾ ਹੋ ਗਿਆ ਤਾਂ ਇਹ ਤਾਂ ਉਹਦੇ ਨਾਲੋਂ ਵੀ ਭੈੜਾ ਜੀ।
ਤੁਸੀਂ ਕਹਿੰਦੇ ਹੋ ਸਿਸਟਮ ਹੀ ਨਹੀਂ ਕੋਈ। ਫਿਰ ਉਹ ਲੋਕ ਕੌਣ ਨੇ ਜਿਹੜੇ ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਆ?
ਨਾ ਜੀ ਨਾ, ਇੱਥੇ ਤਾਂ ਹੀ ਖਾਣੇ ਵਾਲੇ ਆ ਸਾਰੇ।
ਪਹਿਲਾਂ ਉਰੇ ਸਾਡੇ ਸਕੂਲ ਦੇ ਵਿੱਚ ਬੇਟ ਵੀ ਪਏ ਤੇ ਜੀ, ਬੱਠਲ ਵੀ ਪਏ ਤੇ, ਉਹ ਵੀ ਖਾ ਖੂ ਗਏ ਜੀ। ਇਹੀ ਕਹਿੰਦੇ ਆ।
ਕੀ ਕਹਿ ਰਹੇ ਹੋ ਜੀ?
ਉਹ ਵੀ ਸਰਪੰਚ ਦੇ ਘਰਾਂ ਪਿਆ ਜੀ।
ਉਹ ਲਾਉਂਦੇ ਨਹੀਂ ਜਿੰਮ
ਉੱਧਰ ਪਏ ਆ ਜੀ। ਹੈ ਜੀ।
ਆਉਂਦਾ ਜ਼ਰੂਰ ਹੈ ਪਰ ਸਹੀ ਤਰੀਕੇ ਨਾਲ ਪਹੁੰਚਦਾ ਨਹੀਂ, ਨਾ ਤਾਂ ਕੋਈ ਰੱਖਣ ਨੂੰ ਜਗ੍ਹਾ ਹੀ ਨਹੀਂ ਪ੍ਰੋਪਰ ਜੀ, ਕੋਈ ਰੱਖਣ
ਦਿਖਾ ਦਿਓ ਇੱਕ ਵਾਰ। ਸਾਰੇ ਨੌਜਵਾਨ ਇੱਥੇ ਇਕੱਠੇ ਹੋਏ ਨੇ ਜਿਹੜੇ ਗੇਮਾਂ ਨਾਲ ਪਿਆਰ ਕਰਦੇ ਨੇ, ਸਾਰੇ ਇਕੱਠੇ ਨੇ। ਕਿਹਾ ਜਾ ਰਿਹਾ ਹੈ ਪਿੰਡ ਦਾ ਕੋਈ ਹੱਲ ਕੀਤਾ ਜਾਵੇ। ਸੋ ਐਮਐਲਏ ਦਫ਼ਤਰ ਜਾ ਕੇ ਵੀ ਕਹਿੰਦੇ ਕੋਸ਼ਿਸ਼ਾਂ ਕਰ ਲੀਆਂ, ਬੀਡੀਪੀਓ ਸਾਹਿਬ ਨਾਲ ਵੀ ਗੱਲ ਕਰਕੇ ਕੋਸ਼ਿਸ਼ਾਂ ਕਰ ਲੀਆਂ। ਬੀਡੀਪੀਓ ਸਾਹਿਬ ਦਾ ਨੰਬਰ ਹੈਗਾ?
ਵੀਡੀਓ ਤਾਂ ਹੈਗਾ ਜੀ।
ਹਾਂਜੀ, ਦਿਓ ਜੀ ਨੰਬਰ ਦਿਓ, ਕੋਈ ਮਸਲੇ ਦਾ ਹੱਲ ਹੋਵੇ। ਤੇ ਬੀਡੀਪੀਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਆ ਵੀ ਦੱਸਿਓ, ਪਤਾ ਕਿਆ ਜੀ?
ਹਾਂਜੀ।
ਇੱਕ ਆ ਵੀ ਸਭ ਤੋਂ ਵੱਡੀ ਗੱਲ ਹੈ ਜੀ, ਉਰੇ ਕੋਈ ਪਾਣੀ ਦਾ ਮਤਲਬ ਆਉਣ ਦਾ ਰੀਜ਼ਨ ਹੀ ਨਹੀਂ ਬਣਦਾ, ਕਿਉਂਕਿ ਉਰੇ ਕੋਈ ਛੱਪੜ ਹੀ ਨਹੀਂ ਹੈਗੀ। ਉਹ ਪਰਲੀ ਵੀ ਛੱਪੜ ਹੀ ਨਹੀਂ ਹੈ ਉਰੇ ਜਗ੍ਹਾ।
ਉਹ ਗਰਾਊਂਡ ਆ ਜੀ।
ਉਹ ਵੀ ਗਰਾਊਂਡ ਹੈ।
ਉਹ ਵੀ ਗਰਾਊਂਡ।
ਉਹ ਦੀਵਾਰ ਤੋਂ ਲੈ ਕੇ ਉੱਥੇ ਤੱਕ ਸਕੂਲ ਦਾ ਗਰਾਊਂਡ ਹੈ।
ਗਰਾਊਂਡ ਆ ਜੀ।
ਗਰਾਊਂਡ ਹੈ, ਉਰੇ ਛੱਪੜ ਹੀ ਨਹੀਂ ਹੈਗੀ।
ਦਿਖਾ ਦੇ ਚੰਗੀ ਤਰ੍ਹਾਂ, ਉਹ ਦਿਖਾ ਦੇ।
ਪੰਚਾਇਤ ਨੇ ਬਣਾ ਪਤਾ ਨਹੀਂ ਉਰੇ ਨੂੰ ਕਿਵੇਂ ਦਿੱਤਾ ਨਿਕਾਸ ਵੀ ਇੱਧਰਲੇ ਘਰ ਦਾ ਪਾਣੀ ਇੱਧਰ ਆਊਗਾ ਸਾਰਾ। ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਨਾ।
ਅੱਛਾ।
ਮਤਲਬ ਤੁੱਕ ਨਹੀਂ ਬਣਦੀ ਹੈਗੀ ਕੋਈ ਪਾਣੀ ਆਣੇ।
ਸੋ ਕਹਿੰਦੇ ਜੀ ਉਧਰ ਵੀ ਜਿਹੜਾ ਛੱਪੜ ਦਾ ਰੂਪ ਧਾਰਨ ਕੀਤਾ ਵਾ, ਉਹ ਵੀ ਛੱਪੜ ਨਹੀਂ ਹੈਗਾ, ਇਹ ਗਰਾਊਂਡ ਦੀ ਉਹ ਜਗ੍ਹਾ ਏ, ਇਹ ਸਕੂਲ ਹੈ। ਤੇ ਹਾਂਜੀ।
94177।
94
81063 81।
810 ਤੇ ਕੀ ਨਾਮ ਹੈ ਜੀ ਇਹਨਾਂ ਦਾ?
63। ਵੀਡੀਪੀਓ ਲਿਖਿਆ ਬਾਈ ਮੈਂ।
ਕਿਹੜੀ ਜਗ੍ਹਾ ਨੇ ਇਹ?
ਖੇੜਾ ਜੀ।
ਹੈਲੋ।
ਹਾਂਜੀ।
ਹਾਂਜੀ, ਬੀਡੀਪੀਓ ਸਾਹਿਬ ਖੇੜਾ ਤੋਂ ਬੋਲ ਰਹੇ ਹੋ ਜੀ?
ਨਹੀਂ ਜੀ, ਮੈਂ ਤਾਂ ਚਮਕੌਰ ਸਾਹਿਬ ਤੋਂ ਬੋਲ ਰਿਹਾ।
ਠੀਕ ਹੈ ਜੀ। ਇੱਥੇ ਤਾਂ ਇਹ ਦੇਖਿਓ ਗਲਤ ਲੱਗ ਗਿਆ, ਸੌਰੀ ਭਾਜੀ, ਗਲਤ ਲੱਗ ਗਿਆ।
ਚੇਂਜ ਹੋ ਗਈ ਜੀ ਫਿਰ ਇਹ।
ਚੇਂਜ ਹੋਇਆ ਜੀ, ਤੁਹਾਡੀ ਡਿਊਟੀ ਚੇਂਜ ਹੋਈ ਹੈ ਜੀ। ਕੱਟ ਗਈ। ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਹੈਲੋ, ਹਾਂਜੀ ਭਾਜੀ, ਬੀਡੀਪੀਓ ਸਾਹਿਬ ਖੇੜੇ ਤੋਂ ਬੋਲ ਰਹੇ ਹੋ ਜੀ?
ਏਪੀਓ ਬੋਲਦਾ ਜੀ।
ਏਪੀਓ ਸਾਹਿਬ, ਹਾਂਜੀ, ਠੀਕ ਹੈ ਜੀ, ਠੀਕ ਹੈ। ਮੈਂ ਨਾ ਜੀ ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ।
ਹਾਂਜੀ।
ਭਾਜੀ, ਮੈਂ ਨਾ ਇੱਥੇ ਕਸੁੰਬੜੀ ਪਿੰਡ ਆਇਆ ਵਾ ਸੀਗਾ, ਇੱਥੇ ਨਾ ਗਰਾਊਂਡ ਦਾ ਮਸਲਾ ਜੀ, ਤੁਹਾਡੇ ਧਿਆਨ 'ਚ ਹੈਗਾ ਜੀ ਕੋਈ?
ਸੁੰਬੜੀ ਗਰਾਊਂਡ ਦਾ ਮਸਲਾ ਨਹੀਂ।
ਵੀ
ਕਿਉਂਕਿ ਮੈਨੂੰ ਨਾ ਹਜੇ ਹੁਣੀ ਮਤਲਬ 15 ਕੁ ਦਿਨ ਹੋਏ ਆ ਫੁੱਲੀ ਚਾਰਜ ਮਿਲੇ ਨੂੰ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਮੇਰੇ ਕੋਲ 2 ਦਿਨ ਦਾ ਚਾਰਜ ਥਾ, ਪਰ ਇਹ ਮਸਲਾ ਮੇਰੇ ਧਿਆਨ 'ਚ ਨਹੀਂ ਆਇਆ ਕਦੇ।
ਇਹ
ਠੀਕ ਹੈ ਜੀ।
ਹੁਕਮ ਕਰੋ ਵੀਰ ਜੀ।
ਵੀਡੀਓ ਸਾਹਿਬ ਆ ਕੇ ਉਰੇ ਪਾਣੀ ਬੰਦ ਕਰਾ ਕੇ ਗਏ।
ਵੀਡੀਓ ਸਾਹਿਬ ਦਾ ਨੰਬਰ ਮਿਲ ਸਕਦਾ ਜੀ?
ਵੀਡੀਓ ਸਾਹਿਬ ਦਾ ਹਾਂ ਮਿਲ ਜੂਗਾ ਵੀਰ ਜੀ।
ਹਾਂ, ਮੈਨੂੰ ਸੈਂਡ ਕਰ ਦੇਂਗੇ ਜੀ WhatsApp?
ਮੈਂ ਤੁਹਾਨੂੰ WhatsApp ਕਰ ਦਿੰਦਾ ਵੀਰ ਜੀ।
ਹਾਂਜੀ ਹਾਂਜੀ।
ਉਹਨਾਂ ਦੇ ਵੀ ਸ਼ਾਇਦ ਧਿਆਨ 'ਚ ਨਾ ਹੋਵੇ, ਕਿਉਂਕਿ ਆਏ ਉਹ ਵੀ ਨਵੇਂ ਆ ਇੱਥੇ, ਪਹਿਲਾਂ ਵੀਡੀਓ ਸਾਹਿਬ ਹੋਰ ਤੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਮੈਂ ਨੰਬਰ ਸੈਂਡ ਕਰ ਦਿੰਦਾ ਤੁਹਾਨੂੰ।
ਹਾਂਜੀ, ਨੰਬਰ ਸੈਂਡ ਕਰ ਦਿਓ।
ਹਾਂ।
ਠੀਕ ਹੈ ਜੀ।
ਵੀਡੀਓ ਸਾਹਿਬ
ਸੋ ਹਰ ਇੱਕ ਅਧਿਕਾਰੀ ਆਪਣਾ ਪੱਲਾ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਏ। ਕਿਹਾ ਜਾ ਰਿਹਾ ਹੈ ਕਿ ਅਸੀਂ ਨਵੇਂ ਆਏ ਹਾਂ, ਸਾਡੇ ਧਿਆਨ 'ਚ ਨਹੀਂ। MLA ਸਾਹਿਬ ਤਾਂ ਮੌਜੂਦਾ ਹੀ ਨੇ, ਜਿਹੜੇ ਹੁਣ ਹੈਗੇ ਨੇ ਉਹ ਵੀ ਗੱਲ ਨਹੀਂ ਕਰ ਰਹੇ। ਸਰਪੰਚ ਪਿੰਡ ਦਾ ਮੌਜੂਦਾ ਏ, ਉਹਨਾਂ ਨੇ ਫੋਨ ਸਵਿਚ ਆਫ ਕਰ ਲਿਆ ਏ। ਸੋ ਪੱਲਾ ਛਡਾਇਆ ਜਾ ਰਿਹਾ ਏ ਹਰ ਇੱਕ ਗੱਲ ਤੋਂ। ਦਾਅਵੇ ਤਾਂ ਕੀਤੇ ਜਾ ਰਹੇ ਨੇ ਤਰੱਕੀ ਦੀਆਂ ਰਾਹਾਂ ਤੇ ਲਿਜਾਣ ਦੇ, ਪਰ ਤਰੱਕੀ ਦੀਆਂ ਰਾਹਾਂ ਕਿੱਥੋਂ ਮਿਲਣਗੀਆਂ, ਕਿੱਥੋਂ ਇਹ ਜਿਹੜੇ ਨੌਜਵਾਨ ਨੇ ਅੱਗੇ ਜਾ ਕੇ ਦੇਸ਼ ਲਈ ਮੈਡਲ ਜਿੱਤਣਗੇ, ਜਦੋਂ ਜ਼ਮੀਨੀ ਪੱਧਰ ਤੇ ਇਹ ਹਾਲਾਤ ਨੇ। ਸੋ ਇਹਨਾਂ ਚੋਂ ਹੀ ਉਹ ਖਿਡਾਰੀ ਪੈਦਾ ਹੋਣੇ ਨੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ, ਪਰ ਨਾਮ ਕਦੋਂ ਰੋਸ਼ਨ ਹੁੰਦਾ, ਕਦੋਂ ਇਹਨਾਂ ਨੂੰ ਗਰਾਊਂਡ ਮਿਲਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ MLA ਸਾਹਿਬ ਨਾਲ ਵੀ ਉਹਨਾਂ ਦੇ ਜਿਹੜੇ PA ਨੇ ਉਹ ਕਹਿੰਦੇ ਜੀ ਗੱਲ ਕਰਾ ਦਾਂਗੇ, ਉਹਨਾਂ ਨਾਲ ਕਦੋਂ ਗੱਲ ਹੁੰਦੀ ਹੈ ਇਹ ਵੀ ਦੇਖਦੇ ਹਾਂ। BDPO ਸਾਹਿਬ ਕੀ ਕਹਿੰਦੇ ਨੇ ਉਹ ਵੀ ਦੇਖਦੇ ਹਾਂ, ਤੇ ਸਰਪੰਚ ਸਾਹਿਬ ਦੇ ਘਰ ਜਾ ਕੇ ਦੇਖ ਲੈਂਦੇ ਹਾਂ ਜੇ ਮਿਲ ਗਏ। ਸਰਪੰਚ ਕਹਿੰਦੇ ਜੀ ਜਿਹੜਾ ਉਹਨਾਂ ਦਾ ਪਤੀ ਆ ਸਾਰਾ ਕੰਮਕਾਰ ਉਹ ਦੇਖਦਾ, ਪਰ ਮਿਸਿਜ ਉਹਨਾਂ ਦੇ ਸਰਪੰਚ ਨੇ ਜਿਹੜੇ ਮੇਨ, ਕੀ ਨਾਂ ਹੈ ਜੀ ਸਰਪੰਚ ਦਾ?
ਹੁਣ ਉਹ ਬਿਮਾਰ ਆ ਜੀ, ਇਸ ਟਾਈਮ ਚੱਲ ਰਹੇ ਜਿਹੜੇ ਉਹਨਾਂ ਦੇ ਪਤੀ ਆ ਜੀ।
ਅੱਛਾ,
ਨਹੀਂ, ਸਰਪੰਚ ਦਾ ਮਿਸਿਸ ਹੈ ਉਹਨਾਂ ਦੀ, ਉਹ ਤਾਂ ਮਿਲੇ ਸਕਦੇ।
ਹਾਂ, ਹੁਣ ਮਿਸਿਜ, ਹਾਂ, ਦਵਿੰਦਰ ਕੌਰ ਆ ਜੀ।
ਦਵਿੰਦਰ ਕੌਰ ਨਾਲ ਗੱਲ ਕਰਦੇ ਆ। ਮੇਨ ਤਾਂ ਦਵਿੰਦਰ ਕੌਰ ਨੇ ਇੱਥੇ ਸਰਪੰਚ ਸਾਹਿਬ।
ਹਾਂਜੀ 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 ਹਾਂਜੀ।
ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ। ਫਿਲਹਾਲ MLA ਸਾਹਿਬ ਨੂੰ ਫੋਨ ਕਰਕੇ ਦੇਖ ਲਿਆ, ਸਾਰਿਆਂ ਨੂੰ ਫੋਨ ਕਰਕੇ ਦੇਖ ਲਿਆ, ਕੋਈ ਵੀ ਇਸ ਤੇ ਸਪਸ਼ਟ ਜਿਹੜਾ ਸਪਸ਼ਟੀਕਰਨ ਆਪਣਾ ਜਵਾਬ ਆ ਨਹੀਂ ਦੇ ਰਿਹਾ। ਫਿਲਹਾਲ ਪੰਜਾਬ ਦੇ ਮੁੱਖ ਮੰਤਰੀ ਉਹ ਕਹਿੰਦੇ ਨੇ ਕਿ ਹਰ ਇੱਕ ਮਸਲੇ ਦਾ ਹੱਲ ਹੁੰਦਾ ਏ, ਲੋਕਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਂਦਾ ਹੈ। CM ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੁੱਕਦੇ ਨੇ ਤਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਜੇ ਫੋਨ ਚੁੱਕਦੇ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਫਿਲਹਾਲ ਸੀਐਮ ਸਾਹਿਬ ਨੇ ਵੀ ਫੋਨ ਨਹੀਂ ਚੁੱਕਿਆ। ਉਹਨਾਂ ਨੂੰ ਇਹ ਲਿੰਕ ਜ਼ਰੂਰ ਭੇਜਿਆ ਜਾਊਗਾ ਇਹ ਮਸਲੇ ਦਾ, ਕਿਉਂਕਿ ਉਹ ਵੀਡੀਓ ਦੇਖ ਕੇ ਸ਼ਾਇਦ ਇਹਦਾ ਕੋਈ ਹੱਲ ਕਰ ਸਕਣ। ਐਮਐਲਏ ਸਾਹਿਬ ਨੇ ਤਾਂ ਫੋਨ ਨਹੀਂ ਚੁੱਕਿਆ ਤੇ ਸਰਪੰਚ ਸਾਹਿਬ ਵੀ ਸਵਿਚ ਆਫ ਕਰ ਗਏ ਨੇ ਤੇ ਬੀਡੀਪੀਓ ਦਾ ਨੰਬਰ ਪਹੁੰਚਿਆ, ਬੀਡੀਪੀਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਕੋਈ ਮਸਲੇ ਦਾ ਹੱਲ ਹੁੰਦਾ ਏ। ਬੀਡੀਪੀਓ ਬਲਜੀਤ ਸੋਹੀ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ।
ਹੈਲੋ।
ਹੈਲੋ, ਹਾਂਜੀ ਸੋਹੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ ਹਾਂਜੀ, ਟਿਵਾਣਾ ਜੀ।
ਸੋਹੀ ਸਾਹਿਬ, ਇੱਕ ਨਾ ਮੈਂ ਕਸੁੰਬੜੀ ਪਿੰਡ ਦੇ ਵਿੱਚ ਪਹੁੰਚਿਆ ਸੀਗਾ ਜੀ।
ਠੀਕ ਹੈ।
ਕਸੁੰਬੜੀ ਪਿੰਡ ਹੈ ਜੀ, ਇੱਥੇ ਖੇੜੇ ਬਲਾਕ 'ਚ ਪੈਂਦਾ ਜੀ। ਫਿਲਹਾਲ ਉਹਨਾਂ ਨੇ ਫੋਨ ਕੱਟਤਾ ਏ, ਕਿਉਂ ਕੱਟਿਆ, ਇਹਦਾ ਕੀ ਕਾਰਨ ਆ ਜਾਂ ਊਂ ਕੱਟਿਆ ਗਿਆ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਕਸੁੰਬੜੀ 'ਚ ਤੁਸੀਂ ਕੀ ਕਹਿ ਰਹੇ ਹੋ?
ਕਸੁੰਬੜੀ ਪਿੰਡ 'ਚ ਨਾ ਬੀਡੀਪੀਓ ਸਾਹਿਬ ਇੱਕ ਨਾ ਗਰਾਊਂਡ ਦਾ ਮਸਲਾ ਹੈ ਜੀ।
ਕੋਈ ਗੱਲ ਨਹੀਂ ਟਿਵਾਣਾ ਜੀ, ਦੱਸੋ ਕੀ ਮਸਲਾ ਜੀ?
ਇੱਥੇ ਨਾ ਬੱਚੇ ਖੜੇ ਨੇ ਕਾਫੀ, ਇੱਥੇ ਗਰਾਊਂਡ ਨਹੀਂ ਹੈਗਾ। ਜਿਹੜਾ ਕਹਿੰਦੇ ਗਰਾਊਂਡ ਆ ਉਹਦੇ ਵਿੱਚ ਪਾਣੀ ਭਰਿਆ ਵਾ ਜੀ, ਪਾਣੀ ਦੀ ਨਿਕਾਸੀ ਨਹੀਂ ਕੋਈ। ਪੰਚਾਇਤ ਨੂੰ ਵੀ ਕਈ ਵਾਰ ਕਹਿ ਤਾ, ਕੋਈ ਮਸਲੇ ਦਾ ਹੱਲ ਨਹੀਂ ਹੋ ਰਿਹਾ।
ਕੋਈ ਗੱਲ ਨੀ।
ਹਾਂਜੀ।
ਠੀਕ ਹੈ ਜੀ, ਕਰਵਾ ਦਿੰਦੇ ਹਾਂ।
ਕਦੋਂ ਤੱਕ ਹੋ ਜੂਗਾ ਜੀ?
ਫਿਲਹਾਲ ਉਹਨਾਂ ਨੇ ਫੋਨ ਕੱਟਤਾ ਜੀ, ਇਹੀ ਕਹਿ ਕੇ ਕਰਵਾ ਦਿੰਦੇ ਆ। ਵੀਰੋ ਨਹੀਂ ਕਹਿੰਦੇ ਨੇ ਮੰਗ ਪੱਤਰ ਵੀ ਕਈ ਵਾਰ ਦੇ ਚੁੱਕੇ ਆ। ਕਦੋਂ ਤੋਂ ਇਹ ਮਸਲੇ 'ਚ ਤੁਸੀਂ ਜਾ ਰਹੇ ਹੋ ਜੀ?
ਮੈਨੂੰ ਘੱਟੋ ਘੱਟ ਜੀ ਮੇਰੀ ਜ਼ਿੰਦਗੀ ਦੇ 13-14 ਸਾਲ ਹੋ ਗਏ ਜੀ ਇਸ ਮਸਲੇ ਦੇ ਵਿੱਚ ਵੜੇ ਨੂੰ। ਪਹਿਲਾਂ ਵੀ ਅਸੀਂ ਮਤਾ ਪਵਾ ਚੁੱਕੇ ਹਾਂ। ਨਵੀਂ ਪੰਚਾਇਤ ਤੋਂ ਮੈਂ 1/10/2023 ਨੂੰ ਮਤਾ ਪਵਾ ਕੇ ਆਪ ਜਾ ਕੇ ਦੇ ਕੇ ਆਇਆ। ਜਿਹੜੀ ਮੇਰੀ ਆਨਲਾਈਨ ਅਰਜੀ ਦਈ ਵੀ ਸੀ, ਉਹਦੇ ਬਾਰੇ BDO ਸਾਹਿਬ ਨੇ ਮੇਰੇ ਤੋਂ ਲਿਖ ਕੇ ਲੈ ਲਿਆ ਵੀ ਇਹ ਮਸਲੇ ਤੋਂ ਸੰਤੁਸ਼ਟ ਨੇ, ਵੀ ਇਹ ਮਸਲਾ ਹੱਲ ਹੋ ਗਿਆ ਜੀ। ਮਸਲਾ ਤੁਹਾਡੇ ਸਾਹਮਣੇ ਹੈ ਜੀ, ਕਿੰਨਾ ਕੁ ਹੱਲ ਹੋਇਆ ਹੈ ਜ਼ਮੀਨੀ ਪੱਧਰ ਤੇ ਤੁਸੀਂ ਆਪ ਦੇਖ ਹੀ ਲਿਆ ਹੈ ਜੀ। ਹਾਂਜੀ।
ਬਾਈ ਜੀ, ਹਰ ਕੋਈ ਕਤਰਾ ਰਿਹਾ ਇਹ ਗੱਲ ਕਰਨ ਤੋਂ। ਗੱਲ ਕੀ ਹੈ, ਕੀ ਹੈ ਵਿੱਚੋਂ ਕਾਰਨ, ਕਿਉਂ ਕਤਰਾ ਰਹੇ ਨੇ? ਕਿਉਂਕਿ ਅਧਿਕਾਰੀ ਹੁੰਦੇ ਨੇ, ਜੇ ਕੋਈ ਮਸਲਾ ਦੱਸਾਂਗੇ ਤਾਂ ਹੀ ਹੱਲ ਹੋਊਗਾ, ਹੋ ਜਾਊਗਾ ਜੀ ਕਹਿ ਕੇ ਫੋਨ ਕੱਟਤਾ। ਪਹਿਲਾਂ ਵੀ ਦੋ ਵਾਰ ਕਸੁੰਬੜੀ ਦਾ ਨਾਂ ਸੁਣ ਕੇ ਫੋਨ ਕੱਟਤਾ ਪਹਿਲਾਂ।
ਮਸਲਾ ਜੀ ਨਜਾਇਜ਼ ਕਬਜ਼ੇ ਦਾ ਜੀ, ਜਿਹੜਾ ਨਜਾਇਜ਼ ਕਬਜ਼ਾ ਹੈ ਜੀ।
ਨਜਾਇਜ਼ ਕਬਜ਼ਾ ਕਾਹਦਾ ਜੀ? ਤੁਸੀਂ ਤਾਂ ਕਹਿੰਦੇ ਹੋ ਕਿ ਪਿੰਡ ਦਾ ਪਾਣੀ ਭਰਿਆ ਵਾ, ਫਿਰ ਨਜਾਇਜ਼ ਕਬਜ਼ਾ ਕਾਹਦਾ?
ਨਜਾਇਜ਼ ਵਿੱਚ ਨੂੰ ਪਹੀ ਨਿਕਲ ਰਹੀ ਹੈ ਜੀ। ਆ ਅੱਗੇ ਹੋਰ ਜੋ ਵੀ ਦੱਬਣ ਦਬਾਉਣ ਹੋਇਆ ਵਾ, ਇਹ ਸਾਰਾ ਤੁਹਾਡੇ ਸਾਹਮਣੇ ਹੀ ਹੈ ਜੀ। ਉਹਦਾ ਕੋਈ ਉਹਨਾਂ ਦੇ ਨਹੀਂ ਖਿਲਾਫ ਬੋਲ ਰਿਹਾ ਕੋਈ।
ਅੱਛਾ।
ਹਾਂਜੀ।
ਪਰ ਸੀਐਮ ਸਾਹਿਬ ਨੇ, bhagwant mann ਜੀ, ਉਹ ਤਾਂ ਕਹਿੰਦੇ ਨੇ ਕਿ ਸਾਮਲਟ ਜ਼ਮੀਨ ਆ ਜਿਹੜੀ ਪੰਚਾਇਤੀ ਜ਼ਮੀਨ ਆ, ਜਿਨ੍ਹਾਂ ਦੀ ਨਜਾਇਜ਼ ਦੱਬੀ ਵੀ ਆ, ਉਹ ਛੁਡਾ ਰਹੇ ਹਾਂ। ਇੱਥੇ ਕੋਈ ਛੁਡਾਉਣ ਦਾ ਧਿਆਨ ਹੀ ਨਹੀਂ। ਇੱਥੇ ਪਿੰਡ ਦਾ ਨਾਂ ਸੁਣ ਕੇ ਫੋਨ ਕੱਟ ਜਾਂਦੇ ਨੇ ਅਧਿਕਾਰੀ।
ਸੁਣਵਾਈ ਨਹੀਂ ਜੀ, ਆਹੀ ਕੁਛ ਸਾਡੇ ਨਾਲ ਹੋ ਰਿਹਾ ਜੀ। ਅਰਜ਼ੀਆਂ ਦੇ ਦੇ ਕੇ ਥੱਕ ਚੁੱਕੇ ਆ ਜੀ। ਡੀਸੀ ਸਾਹਿਬ ਕਿਹਾ, ਵੀਡੀਓ, ਕਿੰਨੇ ਕੁ ਦਫ਼ਤਰਾਂ ਜੀ ਜਿਨ੍ਹਾਂ ਦੇ ਮੈਂ 12-13 ਸਾਲ ਤੋਂ ਚੱਕਰ ਕੱਟ ਰਿਹਾ, ਪਰ ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ ਅੱਜ ਤੱਕ।
ਫਿਲਹਾਲ ਕੀ ਮਸਲੇ ਦਾ ਹੱਲ ਨਿਕਲਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਬੀਡੀਪੀਓ ਸਾਹਿਬ ਕਹਿੰਦੇ ਜੀ, ਸੋਈ ਸਾਹਿਬ ਨੇ ਕਹਿੰਦੇ ਅਸੀਂ ਕਰਾ ਦਿੰਦੇ ਹਾਂ ਜੀ। ਕਰਾਉਣਗੇ ਕਦੋਂ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫੋਨ ਕੱਟਣ ਦੀ ਬਹੁਤ ਜਲਦੀ ਸੀਗੀ ਉਹਨਾਂ ਨੂੰ, ਕਰਾ ਦਿੰਦੇ ਆ ਕਹਿ ਕੇ ਉਹਨਾਂ ਨੇ ਫੋਨ ਕੱਟਤਾ। ਪਹਿਲਾਂ ਵੀ ਵਿੱਚ ਦੀ ਜਦੋਂ ਕਸੁੰਬੜੀ ਦਾ ਨਾਮ ਸੁਣਿਆ ਉਦੋਂ ਵੀ ਫੋਨ ਕੱਟਤਾ। ਸਰਪੰਚ ਸਾਹਿਬ ਨੇ ਵੀ ਫੋਨ ਸਵਿਚ ਆਫ ਕਰ ਲਿਆ। ਸ਼ਾਇਦ ਇੱਥੇ ਕੋਈ ਖਤਰਾ ਏ ਜਾਂ ਇਹ ਤੋਂ ਕੋਈ ਘਬਰਾਹਟ ਹੁੰਦੀ ਹੈ ਇਹ ਮਸਲੇ ਤੋਂ। ਕਿਉਂ ਘਬਰਾਹਟ ਹੁੰਦੀ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ। ਸਰਪੰਚ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਮਸਲੇ ਦਾ ਹੱਲ ਕਰਦੇ ਨੇ। ਸੋ ਇਹ ਲਿੰਕ ਆ ਜਿਹੜਾ ਸੀਐਮ ਸਾਹਿਬ ਨੂੰ ਜ਼ਰੂਰ ਪਾਇਆ ਜਾਊਗਾ ਜੇ ਉਹ ਦੇਖਦੇ ਨੇ ਤਾਂ। ਅਸੀਂ ਰਿਕੁਐਸਟ ਕਰਦੇ ਹਾਂ ਇਹਨਾਂ ਬੱਚਿਆਂ ਵੱਲ ਦੇਖ ਕੇ ਇਹਨਾਂ ਲਈ ਗਰਾਊਂਡ ਦਾ ਹੱਲ ਆ ਜਿਹੜਾ ਜ਼ਰੂਰ ਕੀਤਾ ਜਾਵੇ ਜੀ, ਜ਼ਰੂਰ ਧਿਆਨ ਦਿੱਤਾ ਜਾਵੇ। ਐਮਐਲਏ ਸਾਹਿਬ ਵੀ ਕਹਿੰਦੇ ਨੇ ਕਿ ਉਹ ਬਾਹਰ ਨੇ, ਉਹਨਾਂ ਦਾ ਪੀਏ ਕਹਿੰਦੇ ਨੇ ਜਦੋਂ ਆਉਣਗੇ ਗੱਲ ਕਰਾ ਦਾਂਗੇ। ਨੰਬਰ ਮੰਗਿਆ ਅਸੀਂ ਪਰਸਨਲ, ਕਹਿੰਦੇ ਅਸੀਂ ਪੁੱਛ ਕੇ ਦੱਸਾਂਗੇ। ਫਿਲਹਾਲ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਜਿਹੜਾ ਪਹਿਲੀ ਰਿੰਗ ਤੇ ਫੋਨ ਚੁੱਕਦਾ ਏ, ਪਰ ਚੁੱਕਦੇ ਵੀ ਰਹੇ ਨੇ। ਬਹੁਤ ਵਿਧਾਇਕ ਇਹ ਨੇ, ਬਹੁਤ ਮੰਤਰੀ ਅਜਿਹੇ ਨੇ ਜਿਨ੍ਹਾਂ ਨੂੰ ਅਸੀਂ ਕਾਲ ਕਰਦੇ ਹਾਂ, ਫੋਨ ਚੁੱਕਦੇ ਨੇ, ਪਰ ਇਹ ਪਹਿਲੀ ਵਾਰ ਹੋਇਆ ਹੈ ਕਿ ਉਹ ਹੈ ਨਹੀਂ। ਪਹਿਲਾਂ ਇਹ ਸਾਰੇ ਵੱਲ ਕਿਸੇ ਵੱਲ ਦੇਖਿਆ ਗਿਆ ਤਾਂ ਇਹ ਗੱਲ ਕਹੀ ਗਈ ਆ। ਸੋ ਕੀ ਹੱਲ ਨਿਕਲਦਾ ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਸਰਪੰਚ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।